ਔਰ ਨਿੱਕੇ ਬਾਈ ਦੀ ਖਾਸ ਗੱਲ ਇਹੀ ਹੈ ਕਿ ਇਹਨਾਂ ਦਾ ਟ੍ਰੇਡਮਾਰਕ ਹੀ ਇਹ ਹੈ ਕਿ ਤੁਸੀਂ ਇੱਕ ਵਾਰ ਗੱਡੀ ਲੈ ਲਓ, ਉੱਤੇ ਇੱਕ ਰੁਪਿਆ ਵੀ ਨਹੀਂ ਲੱਗਦਾ। ਔਰ ਖਾਸ ਕਰਕੇ Audi ਵਰਗੀਆਂ ਗੱਡੀਆਂ ਦਸ ਲੱਖ ਤੋਂ ਥੱਲੇ ਇੱਥੇ ਮਿਲ ਜਾਂਦੀਆਂ, ਅੱਠ ਅੱਠ ਨੌ ਨੌ ਹਜ਼ਾਰ ਕਿਲੋਮੀਟਰ ਚੱਲੀਆਂ ਫਰੈਸ਼ ਗੱਡੀਆਂ ਵੀ ਇੱਥੋਂ ਮਿਲਦੀਆਂ। ਪੂਰਾ ਰਿਕਾਰਡ ਇਹਨਾਂ ਕੋਲ ਹੁੰਦਾ, ਤੁਹਾਡੇ ਮੁਨਾਫੇ ਹੀ ਮੁਨਾਫੇ, ਡੀਲਰ ਪ੍ਰਾਈਸ ਤੇ ਤੁਹਾਨੂੰ ਇਹ ਗੱਡੀ ਦੇ ਦਿੰਦੇ ਆ। ਔਰ ਅੱਜ ਦੇਖੋ ਚੁਣ ਚੁਣ ਕੇ ਗੱਡੀਆਂ ਇਹਨਾਂ ਨੇ ਇੱਥੇ ਲਿਆਂਦੀਆਂ ਹੋਈਆਂ। ਦਸ ਲੱਖ ਤੋਂ ਥੱਲੇ ਤਾਂ ਪਿਛਲੀ ਵਾਰ Audi ਦਿਖਾਤੀ ਸੀ, ਕਿਊ ਸੱਤ ਹੈ, ਕਿਊ ਸੱਤ ਤਾਂ ਮੰਨੀਏ ਸੱਤ ਲੱਖ ਤੋਂ ਥੱਲੇ ਕਿਊ ਸੱਤ ਹੋ ਜਾਵੇ ਜੇ।
ਬਿਲਕੁਲ ਜੀ। Q seven ਆ ਜੀ, ਦੋ ਹਜ਼ਾਰ ਗਿਆਰਾਂ ਮਾਡਲ ਆ,
ਕਹੂ ਕਿਊ ਸੱਤ ਸੱਤ ਲੱਖ ਤੋਂ ਥੱਲੇ ਚਾਹੀਦੀ ਹੈ ਮੈਨੂੰ।
ਮਿਲ ਜੂ ਜੀ।
ਹੂੰ
ਓਵਰਆਲ ਪੰਜਾਬ 'ਚ ਚੈਲੰਜ ਰੱਖ ਲਓ ਜੀ।
ਹੂੰ
Q seven new cost ਇੱਕ ਕਰੋੜ ਆ ਜੀ।
ਹੂੰ
ਨੰਬਰ ਦੀ ਕਾਸਟ ਕਸਟਮਰ ਆਪ ਲਾ ਲੂਗਾ। ਐਸ ਦੇ ਅੱਧੇ ਕਾਰ ਲੈਣੀ ਆ, ਸਾਢੇ ਛੇ ਲੱਖ ਰੁਪਏ ਦੀ ਦੇ ਦਾਂਗੇ ਭਾਜੀ।
ਹੂੰ ਉਹ ਸੱਤ ਤੋਂ ਥੱਲੇ ਕਰਤੀ, ਕੋਈ ਆਸਕਿੰਗ ਪ੍ਰਾਈਸ ਨਹੀਂ।
ਸਾਢੇ ਛੇ ਲੱਖ ਰੁਪਏ ਦੀ Q seven Audi diesel ਦੋ ਹਜ਼ਾਰ ਗਿਆਰਾਂ, ਦੋ ਹਜ਼ਾਰ ਤੇਈ ਮਾਡਲ ਆ ਜੀ, ਟੌਪ ਵੇਰੀਐਂਟ ਦੇ ਵਿੱਚ ਆ ਜੀ।
ਦਿਖਾ ਦਿਓ ਜੀ, ਹਲੇ ਤੱਕ ਪੋਲੀਥੀਨ ਵੀ
ਦੋ ਹਜ਼ਾਰ ਤੇਈ ਟੌਪ ਵੇਰੀਐਂਟ ਦੇ ਵਿੱਚ ਆ ਜੀ। ਆਲਮੋਸਟ ਨਵੀਂ ਕਾਰ ਆ ਸਾਰੀ,
ਹਲੇ ਇੱਕ ਵੀ ਝਰੀਟ ਵੀ ਨਹੀਂ ਹੈਗੀ ਇੱਥੇ।
ਕੋਈ ਝਰੀਟ ਨਹੀਂ, ਕੋਈ ਕੁਛ ਨਹੀਂ ਜੀ।
ਜਦੋਂ ਚੰਨ ਤੇ ਦਾਗ ਹੋ ਸਕਦਾ, ਗੱਡੀ 'ਚ ਕੋਈ ਦਾਗ ਨਹੀਂ ਹੈ।
ਬਿਲਕੁਲ ਜੀ।
ਆ ਦੇਖੋ ਇੰਜਣ ਵੀ ਦੇਖੋ, ਜੈਜੀ ਬੀ ਦੇ ਵਾਲਾਂ ਵਾਂਗਰੋਂ ਐਨ ਚਮਕਦਾ ਪਿਆ ਇੰਜਣ ਵੀ।
ਅੱਠ ਹਜ਼ਾਰ ਕਿਲੋਮੀਟਰ ਚੱਲੀ ਕਾਰ ਆ। ਬਿਲਕੁਲ ਜੀ, ਅੱਠ ਹਜ਼ਾਰ ਚੱਲੀ, ਲੋਕਲ ਨੰਬਰ ਸਰ nawanshahr ਦਾ ਪੀ ਬੱਤੀ।
ਅੱਛਾ, ਪੀਬੀ ਬੱਤੀ ਲੋਕਲ ਨੰਬਰ ਆ, ਅੱਠ ਹਜ਼ਾਰ ਚੱਲੀ।
ਬਿਲਕੁਲ ਜੀ, ਬਿਲਕੁਲ, top model, top model.
Top model ਤੇ ਫਿਰ ਕਿੰਨਾ ਮੁਨਾਫਾ ਕਰਾ ਦਾਂਗੇ ਆਪਾਂ ਜੇ ਕਿਸੇ ਨੇ ਖਰੀਦਣੀ ਹੋਵੇ?
ਸਰ ਨਵੀਂ ਦੀ ਕਾਸਟ ਇਹਦੀ ਦਸ ਲੱਖ ਰੁਪਈਆ ਆ, ਜੇ ਕੋਈ ਐਸਟੇ ਦੇ ਲੋਕਾਂ ਨੂੰ ਅੱਠ ਲੱਖ ਦੀ ਦੇ ਦਾਂਗੇ
ਹੂੰ ਪੀਬੀ ਦਸ ਜ਼ੀਰੋ ਜ਼ੀਰੋ ਦਸ, ਤੂੰ ਦੱਸ ਕੀ ਚਾਹੀਦਾ ਹੁਣ? ਆ ਚਾਹੀਦੀ ਆ, ਮਿਲ ਜੂਗੀ।
ਭਾਜੀ। ਪੇਡ ਨੰਬਰ ਆ ਜੀ ਲੁਧਿਆਣੇ ਦਾ, ਤਿੰਨ ਸਾਢੇ ਤਿੰਨ ਲੱਖ ਦਾ ਨੰਬਰ ਲੱਗਾ ਕਾਰ ਨੂੰ।
ਹੂੰ
ਦੋ ਹਜ਼ਾਰ ਸਤਾਰਾਂ ਰਜਿਸਟਰ, ਅਠਾਰਾਂ, ਬਾਈ ਇੰਚ ਅਲਾਏ ਲੱਗਿਆ ਆ, ਸਾਰੀ ਓਰੀਜਨਲ ਕਾਰ ਆ, ਕੋਈ ਕਮੀ ਪੇਸ਼ੀ ਨਹੀਂ ਕਾਰ ਦੇ ਵਿੱਚ।
ਜੀ। ਓਹੋ ਹੋ ਵੀਰੇ, ਇੱਕ ਵਾਰੀ ਸਾਈਡ ਪ੍ਰੋਫਾਈਲ ਦਿਖਾਓ ਵੀਰੇ, ਗੱਡੀ ਦੀ ਸਾਈਡ ਪ੍ਰੋਫਾਈਲ ਦੇਖੋ ਜੀ।
ਹਾਂਜੀ,
ਆਹਾ ਹਾ, ਮਾਤ ਪਾਉਂਦੀ ਆ ਜੀ ਨਵੀਆਂ ਗੱਡੀਆਂ ਨੂੰ ਵੀ।
ਬਿਲਕੁਲ ਜੀ।
ਬੇਸ਼ੱਕ ਅੰਡੇਵਰ ਬੰਦ ਹੋ ਗਈ ਆ, ਲੇਕਿਨ ਜਦ ਇਹ ਬਾਜ਼ਾਰ ਚੋਂ ਨਿਕਲੇਗੀ ਲੋਕ ਮੁੜ ਮੁੜ ਕੇ ਇਹਨੂੰ ਦੇਖਣਗੇ
ਸਰ ਪੰਜ ਲੱਖ ਰੁਪਈਆ ਡਾਊਨ ਪੇਮੈਂਟ ਦਊਗੇ, ਬਾਕੀ ਲੋਨ ਹੋ ਜਾਊਗਾ ਇਹਦੇ ਤੇ ਵੀ। ਦੋ ਹਜ਼ਾਰ ਤੇਰਾਂ ਆਟੋ, ਫੁੱਲੀ ਮੇਨਟੇਨ ਕਾਰ ਆ, ਆਲਮੋਸਟ ਸਾਰੀ ਓਰੀਜਨਲ ਆ ਜੀ।
ਜੀ। ਹੂੰ
ਇੱਕ ਲੱਖ ਚੱਲੀ, ਜੈਨੂਅਨ ਰਿਕਾਰਡ ਦੇ ਵਿੱਚ ਹੈ ਜੀ, ਕੋਈ ਮੀਟਰ ਟੈਂਪਿੰਗ ਨਹੀਂ ਹੋਊਗਾ।
ਠੀਕ ਹੈ ਜੀ। ਹੂੰ ਸੀਟ ਕਵਰ ਵੀ ਅੱਛਾ, ਠੀਕ ਹੈ ਜੀ।
ਇਹ ਤੁਹਾਨੂੰ ਸੀਟ ਕਵਰ ਸਾਰੇ ਨਵੇਂ ਜੀ। ਇਹ ਤੁਹਾਨੂੰ ਭਾਜੀ ਦੇ ਦਾਂਗੇ ਸਾਢੇ ਗਿਆਰਾਂ ਲੱਖ ਰੁਪਏ ਦੀ।
ਹੂੰ ਤੇਰਾਂ ਮਾਡਲ,
ਆਟੋ ਤੇਰਾਂ model, second owner, full insurance, ਦੋਨੇ ਚਾਬੀਆਂ ਜੀ।
ਪਿਆਰ ਮੁਹੱਬਤ ਵੀਰਾ ਕਰ ਲੈਣਾ। ਤੁਸੀਂ ਜਦ ਇੱਥੇ ਆਉਂਗੇ ਇਹਨਾਂ ਨੇ ਕਹਿਣਾ ਪਹਿਲਾਂ ਠੰਡਾ ਲੈ ਕੇ ਆਓ, ਫਿਰ ਚਾਹ ਲੈ ਕੇ ਆਓ, ਫਿਰ ਪਕੌੜੇ ਲੈ ਕੇ ਆਓ, ਤਦ ਤੱਕ ਯਾਰੀ ਪੈ ਜਾਂਦੀ ਆ।
ਬਿਲਕੁਲ ਜੀ, ਬਿਲਕੁਲ ਜੀ।
ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਟ੍ਰਿਕ ਦੇ ਦਿੰਦਾ, ਦਸ ਪੰਦਰਾਂ ਹਜ਼ਾਰ ਛੱਡੇ ਹੀ ਦਿੰਦਾ ਹੁੰਦਾ
ਇਹ ਰੀਸੇਲ ਦੀਆਂ ਕਾਰਾਂ ਅੱਜ ਕੱਲ੍ਹ ਚੱਲਦੀਆਂ, ਜਿੱਦਾਂ ਐਕਸ ਯੂ ਵੀ ਹੋ ਗਈ ਡੀਜ਼ਲ ਦੇ ਵਿੱਚ, ਐਕਸ ਯੂ ਵੀ ਮਿਲ ਜੂ, ਨਾਲ ਕਰੇਟਾ ਮਿਲ ਜੂ, ਨਿਊ ਮਾਡਲ ਮਿਲ ਜੂ, ਓਲਡ ਮਾਡਲ ਮਿਲ ਜੂ, ਵੈਨਿਊ ਮਿਲ ਜੂ, ਬਰੀਜ਼ਾ ਮਿਲ ਜੂ, ਡੀਜ਼ਲ ਪੈਟਰੋਲ ਸਾਰਾ ਚੱਲਦਾ ਜੀ।
ਜੀ। ਜੀ ਜੀ। ਹੂੰ ਅੱਛਾ, ਨੰਬਰ ਸਾਰੇ ਤੁਹਾਡੀ ਗੱਡੀਆਂ ਦੇ ਵਧੀਆ ਨੇ। ਦੇਖੋ ਚਾਰ ਅੱਠ ਅੱਠ ਹੀ ਅੱਠ ਕੰਮ ਕੀਤਾ ਪਿਆ, ਅੱਠੋ ਅੱਠ।
ਨੰਬਰ ਸਾਰੇ ਚੰਗੇ ਆ ਜੀ ਨੰਬਰ। ਹਾਂਜੀ, ਦੋ ਹਜ਼ਾਰ ਇੱਕੀ ਡੀਜ਼ਲ।
ਇਹ ਆਰਮੀ ਵਾਲੇ ਦੀ ਕਿਸ ਦੀ ਲੱਗਦੀ ਆ?
ਬਿਲਕੁਲ ਜੀ, ਇਹ ਵੀ ਰੇਟ ਦੇ ਵਿੱਚ ਚੈਲੰਜ ਦਵਾਂਗੇ ਪੂਰੇ ਪੰਜਾਬ ਨੂੰ ਜੀ।
ਹੂੰ
ਦੋ ਹਜ਼ਾਰ ਇੱਕੀ ਮਾਡਲ, ਐਸ ਮਾਡਲ, ਪੈਟਰੋਲ ਦੇ ਵਿੱਚ, ਪੰਜਾਹ ਹਜ਼ਾਰ ਚੱਲੀ ਕਾਰ ਰਿਕਾਰਡ ਦੇ ਵਿੱਚ, ਸੈਕੰਡ ਓਨਰ ਦੀ ਕਾਰ ਆ।
ਹੂੰ ਠੀਕ ਹੈ ਜੀ। ਹੂੰ
ਇਹ ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਤੁਸੀਂ ਸੋਚਦੇ ਹੋਣੇ ਕਿ ਮੈਂ ਅੱਜ ਦੇਵਗਨ ਵਾਂਗੂ ਦੋ ਗੱਡੀਆਂ ਤੇ ਪੈਰ ਕਿਉਂ ਰੱਖ ਲਏ, ਕਿਉਂਕਿ ਤੁਹਾਨੂੰ ਦਿਖਾਣਾ ਹੈ ਕਿ ਇੱਧਰ ਵੀ ਪੂਰਾ ਗਲਾਸ ਹੈ, ਇੱਧਰ ਵੀ ਰੂਫ ਤੇ ਪੂਰਾ ਗਲਾਸ ਹੈ, ਤਾਂ ਪੈਨਾਰੋਮਿਕ ਸਨਰੂਫ ਹੈ ਦੋਨਾਂ ਗੱਡੀਆਂ ਦੇ ਅੰਦਰ ਔਰ ਦੋਨੇ ਗੱਡੀਆਂ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਮਿਲ ਰਹੀਆਂ, ਡੀਲਰ ਪ੍ਰਾਈਸ ਤੇ ਮਿਲ ਰਹੀਆਂ। ਡਰਾਈਵਰ ਹੈ, fortuner ਹੈ, audi ਹੈ, ਸੈਲਫ ਤੇ ਲੈ ਸਕਦੇ ਆ ਮੋਰ ਬਹੁਤ ਬਹੁਤ ਸਾਰੇ ਐਨ ਆਰ I ਵੀਰਾਂ ਨੇ ਆਣਾ।
ਬਿਲਕੁਲ ਜੀ, ਬਿਲਕੁਲ ਜੀ, ਸੈਲਫ ਤੇ, ਹਾਂਜੀ ਬਿਲਕੁਲ ਜੀ, ਸੈਲਫ ਤੇ ਇਦਾਂ ਸਰ, ਸੈਲਫ ਤੇ ਦਿੰਦੇ ਆ, ਥੋੜੀ ਬਹੁਤੀ ਫਾਰਮੈਲਿਟੀ ਹੁੰਦੀ ਆ, ਬੰਦਾ ਜੈਨੂਇਨ ਲੱਗਣਾ ਚਾਹੀਦਾ ਸਾਨੂੰ, ਜਾਂ ਬੰਦਾ ਸਾਡਾ ਕੋਈ ਵਾਕਫ ਹੋਵੇ ਜਾਂ ਇੱਕ ਦੋ ਸਿਕਿਉਰਿਟੀ ਦੇ ਕੇ ਬਾਏ ਕਰ ਸਕਦਾ।
ਹੂੰ ਸਿਕਿਉਰਿਟੀ ਪਹਿਲਾਂ ਦੇਣੀ ਪਵੇਗੀ ਤਾਂ ਜੋ ਕੋਈ ਧੋਖਾ ਨਾ ਹੋਵੇ।
ਬਿਲਕੁਲ ਜੀ,
ਮੈਂ ਵੀਡੀਓ ਕੀਤੀ ਸੀਗੀ ਕਿ ਜਿਹੜਾ ਗੱਡੀ ਲਊਗਾ ਉਹਨੂੰ ਟੈਂਕੀ ਫੁੱਲ ਕਰਾ ਕੇ ਦੇਵਾਂਗੇ।
ਹਾਂਜੀ ਹਾਂਜੀ।
ਹੁਣ ਫੇਰ ਦੁਬਾਰਾ ਲਾ ਦਈਏ ਕਿ ਨਹੀਂ?
ਤੇ ਦੁਬਾਰਾ ਦੱਸ ਦਿੰਦੇ ਆ ਜੀ। ਚਲੋ ਜਿਹੜਾ ਭਰਾ ਦੀ ਵੀਡੀਓ ਦੇਖ ਕੇ ਆਊਗਾ ਉਹਨੂੰ ਆਪਾਂ ਟੈਂਕੀ ਫੁੱਲ ਐਤਕੀ ਵੀ ਕਰਾ ਦਾਂਗੇ ਤੇਲ ਦੀ ਜੀ, ਫੁੱਲ ਆਫ ਟੈਂਕ ਉਹਨੂੰ ਫੁੱਲ ਆਫ ਬਿਲਕੁਲ ਫੁੱਲ ਮਿਲੂਗਾ।
ਹਾਂ, ਲਓ ਜੀ, ਚਾਹੇ ਪੈਟਰੋਲ ਚਾਹੇ ਡੀਜ਼ਲ।
ਤੇ ਪਲੱਸ ਦੂਜੀ ਆਪਸ਼ਨ ਕੀ ਹੋਊਗੀ, ਕੋਈ ਵੀ ਕਾਰ ਦੇ ਵਿੱਚ ਡੀਲ ਹੋਊਗੀ ਜੀ, ਉਹਦੇ ਕੋਲ ਕੋਈ ਵੀ ਕਮਿਸ਼ਨ ਨਹੀਂ ਲਿਆ ਜਾਊਗਾ।
ਜੇ ਹਾਲੇ ਵੀ ਤੇਰੇ ਮੋਟਰਸਾਈਕਲ ਤੇ ਗੇੜੇ ਆ, ਗੱਡੀ ਲੈਣ ਨੂੰ ਤੇਰਾ ਦਿਲ ਝੂਰੇ ਦੋਸਤਾ, ਚਾਅ ਕਿਉਂ ਰੱਖਣੇ ਆ ਅਧੂਰੇ ਦੋਸਤਾ। ਇੱਕ ਵਾਰ ਫਿਰ ਤੋਂ ਤੁਹਾਡੀ ਡਿਮਾਂਡ ਤੇ ਨਿੱਕੇ ਬਾਈ ਦੇ ਪਹੁੰਚੇ ਆ, star motors ਵਾਲਾ ਦੇ ਪਹੁੰਚੇ ਆ, ਜੋ ਬਹੁਤ ਘੱਟ ਕੀਮਤ ਤੇ ਗੱਡੀ ਲੈਣ ਦੇ ਸ਼ੌਕ ਕਰਦਾ ਹੈ ਪੂਰੇ ਦੋਸਤਾ, ਸ਼ੌਕ ਕਰਦਾ ਪੂਰੇ ਦੋਸਤਾ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਬਹੁਤ ਸਾਰੀ ਇਨਵੈਂਟਰੀ ਹੈ, ਬਹੁਤ ਫਰੈਸ਼ ਸਟਾਕ ਇੱਥੇ ਅਵੇਲੇਬਲ ਹੈ। ਨਿੱਕੇ ਬਾਈ ਦੇ ਆਏ ਆ ਔਰ ਨਿੱਕੇ ਬਾਈ ਦੀ ਖਾਸ ਗੱਲ ਇਹੀ ਹੈ ਕਿ ਇਹਨਾਂ ਦਾ ਟ੍ਰੇਡਮਾਰਕ ਹੀ ਇਹ ਹੈ ਕਿ ਤੁਸੀਂ ਇੱਕ ਵਾਰ ਗੱਡੀ ਲੈ ਲਓ, ਉੱਤੇ ਇੱਕ ਰੁਪਿਆ ਵੀ ਨਹੀਂ ਲੱਗਦਾ। ਔਰ ਖਾਸ ਕਰਕੇ audi ਵਰਗੀਆਂ ਗੱਡੀਆਂ ਦਸ ਲੱਖ ਤੋਂ ਥੱਲੇ ਇੱਥੇ ਮਿਲ ਜਾਂਦੀਆਂ, ਅੱਠ ਅੱਠ ਨੌ ਨੌ ਹਜ਼ਾਰ ਕਿਲੋਮੀਟਰ ਚੱਲੀਆਂ ਫਰੈਸ਼ ਗੱਡੀਆਂ ਵੀ ਇੱਥੋਂ ਮਿਲਦੀਆਂ। ਪੂਰਾ ਰਿਕਾਰਡ ਇਹਨਾਂ ਕੋਲ ਹੁੰਦਾ, ਤੁਹਾਡੇ ਮੁਨਾਫੇ ਹੀ ਮੁਨਾਫੇ, ਡੀਲਰ ਪ੍ਰਾਈਸ ਤੇ ਤੁਹਾਨੂੰ ਇਹ ਗੱਡੀ ਦੇ ਦਿੰਦੇ ਆ। ਔਰ ਅੱਜ ਦੇਖੋ ਚੁਣ ਚੁਣ ਕੇ ਗੱਡੀਆਂ ਇਹਨਾਂ ਨੇ ਇੱਥੇ ਲਿਆਂਦੀਆਂ ਹੋਈਆਂ, ਸਾਰੀਆਂ ਗੱਡੀਆਂ ਦੀ ਡਿਟੇਲ ਲੈਂਦੇ ਆ, ਨਿੱਕੇ ਬਾਈ ਨੂੰ ਬੁਲਾਉਂਦੇ ਆ। ਉਸ ਤੋਂ ਪਹਿਲਾਂ, ਨਿੱਕੇ ਬਾਈ ਦੀ ਹਾਜ਼ਰੀ ਤੋਂ ਪਹਿਲਾਂ ਉਹਨਾਂ ਬਾਰੇ ਬੋਲ ਦਿੰਦੇ ਆ ਕਿ ਸੈਕਿੰਡ ਹੈਂਡ ਗੱਡੀਆਂ ਵਿੱਚ ਜ਼ਿਲ੍ਹੇ 'ਚ ਜੋ ਹੈ ਹੁਕਮ ਦਾ ਇੱਕਾ, ਮੇਰੀ ਮੁਰਾਦ ਮੇਰਾ ਵੀਰ ਨਿੱਕਾ ਨਿੱਕਾ ਤੇ ਨਿੱਕਾ। ਤਾਂ ਮਾਡਲਾਂ ਵਰਗੀ ਐਂਟਰੀ ਆ, ਚਾਹ ਪੈਣ ਨਹੀਂ ਦਿੰਦਾ ਫਿੱਕਾ, ਸਾਡਾ ਵੀਰ ਨਿੱਕਾ ਨਿੱਕਾ ਨਿੱਕਾ।
Thank you ਭਾਜੀ, thank you ਜੀ। ਹੋਰ ਹਾਂਜੀ,
ਨਿੱਕੇ ਬਾਜੀ, ਮੈਂ ਦੱਸ ਦਿੱਤਾ ਆਪਣੇ ਪਰਿਵਾਰਕ ਮੈਂਬਰਾਂ ਨੂੰ, ਇੰਨੀ ਬੜੀ ਇਨਵੈਂਟਰੀ, ਫਰੈਸ਼ ਸਟਾਕ, ਧਰਮਿੰਦਰ ਵਾਂਗਰੋਂ ਚੁਣ ਚੁਣ ਕੇ ਗੱਡੀਆਂ ਲਿਆਏ ਆ।
ਠੀਕ ਹੈ ਜੀ, ਬਿਲਕੁਲ ਜੀ।
ਸ਼ੁਰੂ ਕਿੱਥੋਂ ਕਰਾਂਗੇ?
ਤੁਸੀਂ ਜਿੱਥੋਂ ਕਰਨਾ ਕਰ ਲਓ ਜੀ, ਇੱਥੋਂ ਕਰ ਲਓ, ਇੱਥੋਂ ਕਰ ਲਓ ਜੀ।
audi ਤੋਂ ਕਰੀਏ। ਦੇਖੋ, ਦਸ ਲੱਖ ਤੋਂ ਥੱਲੇ ਤਾਂ ਪਿਛਲੀ ਵਾਰ audi ਦਿਖਾਤੀ ਸੀ, ਕਿਊ ਸੱਤ ਹੈ, ਕਿਊ ਸੱਤ ਤਾਂ ਮੰਨੀਏ ਸੱਤ ਲੱਖ ਤੋਂ ਥੱਲੇ ਕਿਊ ਸੱਤ ਹੋ ਜਾਵੇ ਜੇ।
ਬਿਲਕੁਲ ਜੀ। ਕਿਊ ਸੱਤ ਆ ਜੀ, ਦੋ ਹਜ਼ਾਰ ਗਿਆਰਾਂ ਮਾਡਲ ਆ,
ਕਹੂ ਕਿਊ ਸੱਤ ਸੱਤ ਲੱਖ ਤੋਂ ਥੱਲੇ ਚਾਹੀਦੀ ਹੈ ਮੈਨੂੰ।
ਮਿਲ ਜਾਊ ਜੀ।
ਹੂੰ
ਓਵਰਆਲ ਪੰਜਾਬ 'ਚ ਚੈਲੰਜ ਰੱਖ ਲਓ ਜੀ।
ਹੂੰ
Q seven new cost ਇੱਕ ਕਰੋੜ ਆ ਜੀ।
ਹੂੰ
ਨੰਬਰ ਦੀ ਕਾਸਟ ਕਸਟਮਰ ਆਪ ਲਾ ਲੂਗਾ। ਐਸ ਦੇ ਐਦੇ ਕਾਰ ਲੈਣੀ ਆ, ਸਾਢੇ ਛੇ ਲੱਖ ਰੁਪਏ ਦੀ ਦੇ ਦਾਂਗੇ ਭਾਜੀ।
ਹੂੰ ਮਤਲਬ ਸੱਤ ਸੌ ਥੱਲੇ ਕਰਤੀ, ਕੋਈ ਆਸਕਿੰਗ ਪ੍ਰਾਈਸ ਨਹੀਂ,
ਸਾਢੇ ਛੇ ਲੱਖ ਰੁਪਏ ਦੀ Q seven Audi diesel ਦੋ ਹਜ਼ਾਰ ਗਿਆਰਾਂ।
ਕੋਈ ਆਸਕਿੰਗ ਪ੍ਰਾਈਸ ਨਹੀਂ, ਕੋਈ ਬਾਅਦ ਚ ਘਟਾਣੇ ਨਹੀਂ, ਸਿੱਧਾ ਕਿੰਨਾ, ਠੋਸ ਗੱਲ ਕਿੰਨੀ?
ਕੋਈ ਆਸਕਿੰਗ, ਕੋਈ ਘਟਾਣੇ ਜੀ। ਬਿਲਕੁਲ ਜੀ, ਬਿਲਕੁਲ ਜੀ। ਬਾਕੀ ਮਾਣ ਤਾਣ ਮੌਕੇ ਤੇ ਉਹਦਾ ਹੋਰ ਵੀ ਕਰਾਂਗੇ।
ਹੂੰ
ਜੇ ਕੋਈ ਬ੍ਰਦਰ ਤੁਹਾਡਾ ਨਾਂ ਲਊਗਾ, ਉਹਨਾਂ ਦਾ ਹੋਰ ਵੀ ਮਾਣ ਤਾਣ ਹੋਊਗਾ।
ਸਾਢੇ ਛੇ ਚ ਵੀ ਘਟਾ ਦੇਣੇ, ਇਹ ਤੋਂ ਵੀ ਠੋਸ ਕਰ ਦੇਣਾ।
ਬਿਲਕੁਲ ਜੀ, ਕਰ ਦਾਂਗੇ, ਮਾਣ ਤਾਣ ਹੋ ਜਾਊਗਾ ਜੀ।
ਗੱਡੀ ਇੱਕ ਵਾਰੀ ਕੋਈ ਐਕਸੀਡੈਂਟਲ ਤਾਂ ਨਹੀਂ ਗੱਡੀ, ਕੋਈ ਮਕੈਨੀਕਲ ਐਰਰ ਤਾਂ ਨਹੀਂ?
ਕੋਈ ਐਕਸੀਡੈਂਟ ਨਹੀਂ ਭਾਜੀ। ਭਾਜੀ, ਇੰਨੇ ਦੀ ਤਾਂ ਕਵਾੜ ਦੀ ਚੱਲ ਜਾਣੀ ਆ, ਇਦਾਂ ਦੀ ਕਾਰ ਇਹਨਾਂ ਦਾ ਵੇਟ ਹੀ ਹੁਣ।
ਅੱਛਾ ਦੇਖੋ ਕਿੱਡੀ ਘੈਂਟ ਗੱਡੀ ਹੈ, ਮੋਰੇ ਵਿਆਹ ਦਾ ਸੀਜ਼ਨ ਆ, ਡੋਲੀਆਂ ਲਾ ਲਓਗੇ ਵੈਸੇ ਹੀ ਪੂਰੀ ਹੋ ਜਾਣਾ।
ਬਿਲਕੁਲ ਜੀ, ਸੱਤ ਸੀਟਰ ਕਾਰ ਆ ਭਾਜੀ, ਫਿਰ ਡੀਜ਼ਲ ਵੇਰੀਐਂਟ ਦੇ ਵਿੱਚ ਆ।
ਹੂੰ ਇੱਕ ਵਾਰੀ ਆਪਾਂ ਦਿਖਾ ਦਈਏ।
ਦੇਖੋ, ਸਕਰੀਨਾਂ ਲੱਗੀਆਂ ਕੱਲੀ ਕੱਲੀ ਸੀਟ ਤੇ,
ਅੱਛਾ, ਸਕਰੀਨ ਵੀ ਲੱਗੀ ਹੋਈ ਆ, ਬਹੁਤ ਬਹੁਤ ਖਾਸ ਗੱਡੀ ਆ ਜੀ।
ਕੱਲੀ ਕੱਲੀ ਸੀਟ ਤੇ ਸਰ।
ਅੱਛਾ, ਸੀਟਾਂ ਬਿਲਕੁਲ ਹੈ ਨਿਊ ਸ਼ੋਰੂਮ ਕੰਡੀਸ਼ਨ 'ਚ ਹੈ ਨਾ?
ਬਿਲਕੁਲ ਜੀ, ਨਿਊ ਸੀਟ ਕਵਰ ਭਾਜੀ ਸਾਰੇ ਜੀ।
ਨਿਊ ਸੀਟ ਕਵਰ ਪਾਏ ਹੋਏ ਆ, ਮੈਟ ਵੀ ਬਹੁਤ ਅੱਛੇ ਆ।
ਬਿਲਕੁਲ ਜੀ, ਬਿਲਕੁਲ ਜੀ ਭਾਜੀ,
ਔਰ ਇੱਧਰ ਕੋਈ ਮਕੈਨੀਕਲ ਐਰਰ ਤਾਂ ਨਹੀਂ, ਕੋਈ ਕੋਈ ਲਾਈਟ ਲੂਟ ਤਾਂ ਨਹੀਂ ਜਗਦੀ?
ਸਾਰੀ ਕਲੀਨ ਜੀ ਕਾਰ, ਕੋਈ ਮਕੈਨੀਕਲੀ ਐਰਰ ਨਹੀਂ ਜੀ, ਕੋਈ ਲਾਈਟ ਨਹੀਂ, ਕੋਈ ਮਕੈਨੀਕਲੀ ਕੰਮ ਨਹੀਂ ਭਾਜੀ।
ਹੂੰ ਤੁਸੀਂ ਸੀਟਾਂ ਦੇਖੋ ਦੋਸਤੋ।
ਸੂਰੀ ਸਾਹਿਬ, ਐਦਾਂ ਹੁਣ ਜਿਵੇਂ ਰੇਟ ਘੱਟ ਗਿਆ ਤਾਂ ਤੁਸੀਂ ਕਾਰ 'ਚ ਨਾ ਕਮੀ ਕੱਢੋ, ਕਾਰ ਨਵੀਆਂ ਹੀ ਆ।
ਨਹੀਂ ਨਹੀਂ ਦੇਖੋ ਹਾਈ ਸੈਗਮੈਂਟ ਗੱਡੀ ਆ ਵੀਰੇ, ਦਿਖਾਓ ਜਰਾ ਵੀਰੇ ਆਈ ਹਾਈ ਸੈਗਮੈਂਟ ਗੱਡੀ ਆ, ਹਾਈ ਸੈਗਮੈਂਟ ਗੱਡੀ ਆ, ਆਟੋ ਗੱਡੀ ਆ।
ਹਾਂਜੀ, ਆਟੋ ਕਾਰ, ਆਟੋ,
ਤੁਸੀਂ ਇਹਦੇ ਫੀਚਰ ਦੇਖੋ, ਅੱਜ ਕੱਲ ਜਿਹੜੀਆਂ ਤੀਹ ਤੀਹ ਲੱਖ ਦੀਆਂ ਗੱਡੀਆਂ ਉਹਨਾਂ 'ਚ ਵੀ ਇਹ ਫੀਚਰ ਨਹੀਂ ਆਉਂਦੇ ਜਿਹੜੀਆਂ ਇੰਡੀਅਨ ਗੱਡੀਆਂ ਆ। ਔਰ ਨਾਲ ਦੀ ਨਾਲ ਸਟੀਅਰਿੰਗ ਦੇਖੋ ਬਹੁਤ ਸੌਫਟ ਹੈ, ਤੁਹਾਨੂੰ ਫੀਲਿੰਗ ਆਏਗੀ, ਲਗਜ਼ਰੀ ਫੀਲਿੰਗ ਇਹਨੂੰ ਕਹਿੰਦੇ ਆ। ਹਾਈ ਸੈਗਮੈਂਟ ਦੀ ਗੱਡੀ ਆ। ਅੱਛਾ, ਫਿਰ ਇਹਦਾ ਸਰਵਿਸ ਰਿਕਾਰਡ ਵਗੈਰਾ ਸਾਰਾ ਕੁਝ ਹੈਗਾ, ਕੋਈ ਬਾਅਦ 'ਚ ਤੰਗੀ ਤਾਂ ਨਹੀਂ ਆਊਗੀ?
ਸਭ ਕੁਝ ਹੈਗਾ ਜੀ, ਜੈਨੂਇਨ ਚੱਲੀ ਆ। ਨਹੀਂ ਨਹੀਂ ਭਾਜੀ, ਭਾਜੀ ਇੰਨੇ ਦੀ ਕੁਆਰ ਚ ਜ਼ਿਆਦਾ ਮਰਜੀ ਤੰਗੀ ਕਾਹਦੀ, ਉਹਨੂੰ ਪੈਸੇ ਸੇਫ ਆ ਜੀ ਉਹਦੇ।
ਖੁਸ਼ ਰਹੂਗਾ ਬੰਦਾ। ਹੂੰ ਅੱਛਾ, ਟਾਇਰ ਵੀ ਨਵੇਂ ਇੰਸਟਾਲ ਕਰਾਇਆ।
ਟਾਇਰ ਨਵੇਂ, ਅਲਾਏ ਚੰਗੇ ਆ ਜੀ, ਵਾਈਟ ਕਲਰ ਆ।
ਹੂੰ Audi ਦੇ ਵਾਲੇ ਲੱਗਦੇ ਆ ਨਾ।
ਹਾਂ, ਸਨਰੂਫ ਵਾਲੀ ਵਿਦ ਕਾਰ ਆ ਜੀ।
ਅੱਛਾ, ਕੋਈ ਹੈਚਬੈਕ ਦਿਖਾਣੀ ਹੋਵੇ ਆਪਾਂ ਸਿੱਧਾ ਹੀ।
ਹੈਚਬੈਕ ਸਾਰੀਆਂ ਖੜੀ, ਸਾਰੇ ਪ੍ਰੋਡਕਟ ਖੜੇ, ਕਿਹੜੀ ਕਹਿੰਦੇ?
ਇੱਕ ਮੈਂ ਸੁਣਿਆ ਤੁਹਾਡੇ ਕੋਲ ਨੌ ਹਜ਼ਾਰ ਤੋਂ ਵੀ ਘੱਟ ਚੱਲੀ ਹੋਈ ਹੈ, ਨਵੀਂ ਪੰਨੀਆਂ ਵੀ ਹਲੇ ਨਹੀਂ ਤਾਰੀਆਂ, ਪੋਲੀਥੀਨ ਵੀ ਹਲੇ ਆ, ਹਲੇ ਤੱਕ ਮੋਮ ਜਾਮਾ ਵੀ ਨਹੀਂ ਲਾਇਆ।
ਬਿਲਕੁਲ, ਆ ਜਾਓ, ਦਿਖਾ ਦਿੰਦੇ, ਆ ਜਾਓ। ਬਿਲਕੁਲ ਜੀ, ਆ ਜਾਓ। ਬਿਲਕੁਲ ਸਰ, ਮਾਰੋ ਜੀ ਨਿਗਾਹ।
ਲਓ ਜੀ, ਤਾਂ ਹੀ ਕਹੀਦਾ ਨਿੱਕੇ ਦਾ ਸਟਾਰ ਮੋਟਰ ਨਹੀਂ, ਇਹ ਸ਼ੋਰੂਮ ਹੈ ਨਿੱਕੇ ਦਾ।
ਇਹ ਦੋ ਹਜ਼ਾਰ ਤੇਈ ਮਾਡਲ ਆ ਜੀ, ਟੌਪ ਵੇਰੀਐਂਟ ਦੇ ਵਿੱਚ ਆ ਜੀ।
ਦਿਖਾ ਦਿਓ ਜੀ, ਹਲੇ ਤੱਕ ਪੋਲੀਥੀਨ ਵੀ
ਦੋ ਹਜ਼ਾਰ ਤੇਈ ਟੌਪ ਵੇਰੀਐਂਟ ਦੇ ਵਿੱਚ ਆ ਜੀ। ਆਲਮੋਸਟ ਨਵੀਂ ਕਾਰ ਆ ਸਾਰੀ,
ਹਲੇ ਇੱਕ ਵੀ ਝਰੀਟ ਵੀ ਨਹੀਂ ਹੈਗੀ ਇੱਥੇ।
ਕੋਈ ਝਰੀਟ ਨਹੀਂ, ਕੋਈ ਕੁਛ ਨਹੀਂ ਜੀ।
ਜਿਹਦੇ ਚੰਨ ਤੇ ਦਾਗ ਹੋ ਸਕਦਾ, ਗੱਡੀ 'ਚ ਕੋਈ ਦਾਗ ਨਹੀਂ ਹੈ।
ਬਿਲਕੁਲ ਜੀ,
ਆ ਦੇਖੋ ਇੰਜਣ ਵੀ ਦੇਖੋ, ਜੈਜੀ ਬੀ ਦੇ ਵਾਲਾਂ ਵਾਂਗਰੋਂ ਐਨ ਚਮਕਦਾ ਪਿਆ ਇੰਜਣ ਵੀ।
ਅੱਠ ਹਜ਼ਾਰ ਕਿਲੋਮੀਟਰ ਚੱਲੀ ਕਾਰ ਆ। ਬਿਲਕੁਲ ਜੀ, ਅੱਠ ਹਜ਼ਾਰ ਚੱਲੀ, ਲੋਕਲ ਨੰਬਰ ਸਰ, nawanshahr ਦਾ ਪੀ ਬੱਤੀ।
ਅੱਛਾ, ਪੀਬੀ ਬੱਤੀ ਲੋਕਲ ਨੰਬਰ ਆ, ਅੱਠ ਹਜ਼ਾਰ ਚੱਲੀ।
ਬਿਲਕੁਲ ਜੀ, ਬਿਲਕੁਲ, top model, top model
top model ਤੇ ਫਿਰ ਕਿੰਨਾ ਮੁਨਾਫਾ ਕਰਾ ਦਾਂਗੇ ਆਪਾਂ ਜੇ ਕਿਸੇ ਨੇ ਖਰੀਦਣੀ ਹੋਵੇ?
ਸਰ. ਨਵੀਂ ਦੀ ਕਾਸਟ ਇਹਦੀ ਦਸ ਲੱਖ ਰੁਪਈਆ ਆ, ਜੇ ਕੋਈ ਐਸਟੇਟ ਦੇ ਲੋਕਾਂ ਨੂੰ ਅੱਠ ਲੱਖ ਦੀ ਦੇ ਦਾਂਗੇ ਜੀ ਕਾਰ।
ਹੂੰ ਸਿੱਧਾ ਦੋ ਲੱਖ ਦਾ ਫਾਇਦਾ।
ਬਿਲਕੁਲ ਜੀ।
ਤੇ ਫਿਰ ਲੋਨ ਹੋ ਜਾਏਗਾ?
ਲੋਨ ਸਰ ਨੱਬੇ ਪਰਸੈਂਟ, ਕੋਈ ਵੀ ਕਾਰ ਪਰਚੇਜ਼ ਕਰੋਗੇ, ਕੋਈ ਵੀ ਕਾਰ, ਨੱਬੇ ਪਰਸੈਂਟ ਲੋਨ ਹੋ ਜਾਊਗਾ, ਇੰਸ਼ੋਰੈਂਸ ਹੋ ਜਾਊਗੀ, ਟ੍ਰਾਂਸਫਰ ਹੋ ਜਾਊਗੀ, ਕੋਈ ਤੰਗੀ ਨਹੀਂ ਕਿਸੇ ਚੀਜ਼।
ਠੀਕ ਹੈ ਜੀ, ਨੱਬੇ ਪਰਸੈਂਟ ਲੋਨ ਕਿੰਨੀ ਦੇਰ ਚ ਕਰਾ ਦੂੰਗੇ?
Loan sir one day, one day.
ਇੱਕ ਦਿਨ ਚ ਲੋਨ ਕਰਾ ਦੂੰਗੇ ਤੁਸੀਂ।
CIBIL ਚੰਗਾ ਹੋਵੇ, ਇੱਕ ਦੋ ਫਾਰਮੈਲਿਟੀਆਂ ਪ੍ਰੋਵਾਈਡ ਕਰਾਵੇ, ਵਨ ਡੇ ਚ ਕਾਰ ਦੇ ਦਾਂਗੇ ਜੀ।
ਅੱਛਾ ਨਿੱਕੇ ਭਾਜੀ, ਇੱਕ ਨਾ ਨੰਬਰ ਕਨਫਰਮ ਕਰਾ ਦਿਓ, ਕਿਉਂਕਿ ਪਿਛਲੀ ਵਾਰ ਤੁਹਾਡਾ ਤੁਹਾਡਾ ਨਾਮ ਲੈ ਕੇ ਕਈ ਵਾਰ ਲੋਕੀ ਫਰਾਡ ਵੀ ਕਰਨ ਲੱਗ ਪੈਂਦੇ ਆ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਭਾਜੀ, ਸਾਡੇ ਤਿੰਨ ਨੰਬਰ ਚੱਲਦੇ ਆ ਜੀ।
ਹੂੰ
ਪਚਾਨਵੇਂ ਜ਼ੀਰੋ ਸੋਲਾਂ ਅਠਤਾਲੀ ਦੋ ਛਿਆਹਠ, ਸੱਤਰ ਅੱਠ ਸਤੱਤਰ ਅਠਤਾਲੀ ਦੋ ਛਿਆਹਠ, ਸਤਾਸੀ ਛਿਆਹਠ ਪੰਜ ਟਾਈਮ ਜ਼ੀਰੋ ਦੋ।
ਹੂੰ ਠੀਕ ਹੈ। ਨਿੱਕੇ ਭਾਜੀ, ਜੇ ਆਪਾਂ ਇਸ ਗੱਡੀ ਦੀ ਗੱਲ ਕਰੀਏ, ਫਸਟ ਓਨਰ ਹੀ ਹੈ?
ਫਸਟ ਓਨਰ ਜੀ।
ਹੈ ਸਵਾਲ ਬੇਤੁਕਾ ਕਿਉਂਕਿ ਸਾਲ ਵੀ ਨਹੀਂ ਪੁਰਾਣੀ ਗੱਡੀ।
ਨਹੀਂ ਨਹੀਂ, ਫਸਟ ਓਨਰ ਹੈ ਜੀ, ਨਵੀਂ ਕਾਰ ਭਾਜੀ, ਵਿਦ ਰਿਕਾਰਡ ਆ।
ਫਸਟ ਓਨਰ ਹੈ, ਕੋਈ ਇੰਜਨ 'ਚ ਖਰਾਬੀ ਤਾਂ ਨਹੀਂ,
ਕੋਈ ਬੰਦੇ ਨੇ ਵੀ ਪਰਚੇਜ਼ ਕਰਨੀ ਆ ਕਿਸੇ, ਸਰ ਅਸੀਂ ਕਿਸੇ ਵੀ ਕਾਰ ਦਾ ਨੰਬਰ ਹਿਡਨ ਨਹੀਂ ਕਰਦੇ, ਜਿੱਦਾਂ ਲੋਕੀ ਆਪਣੀਆਂ ਪਲੇਟਾਂ ਲਾ ਦਿੰਦੇ, ਸਾਡੇ ਇਦਾਂ ਦਾ ਕੁਝ ਨਹੀਂ ਹੈਗਾ।
ਕੋਈ ਐਕਸੀਡੈਂਟਲ ਤਾਂ ਨਹੀਂ? ਹੂੰ ਹੂੰ
ਕਿਸੇ ਵੀਰ ਨੇ ਵੀ ਮੇਰੇ ਨੇ ਕੋਈ ਕਾਰ ਪਰਚੇਜ਼ ਕਰਨੀ ਹੋਵੇ, ਨੰਬਰ ਕਿਸੇ ਵੀਡੀਓ ਦੇ ਕੋਈ ਆਨਲਾਈਨ ਦੇਖ ਕੇ, ਚੈੱਕ ਕਰਕੇ, ਰਿਕਾਰਡ ਚੈੱਕ ਕਰਾ ਕੇ, ਤਸੱਲੀ ਕਰਾ ਕੇ ਆਵੇ।
ਅੱਛਾ, ਤੁਸੀਂ ਅੱਠ ਲੱਖ ਕਿਹਾ ਆ, ਪਿਆਰ ਮੁਹੱਬਤ ਮੌਕੇ ਤੇ ਮਾਣ ਤਾਣ ਸਾਡਾ ਨਾਂ ਲੈ ਕੇ ਕਰ ਲੂੰਗੇ।
ਬਿਲਕੁਲ ਜੀ। ਭਾਜੀ ਕਰ ਲਾਂਗੇ, ਹੋਰ ਕਰ ਲਾਂਗੇ, ਕੋਈ ਚੱਕਰ ਨਹੀਂ
ਅੱਛਾ, ਇੱਕ ਹੋਰ ਖਾਸ ਗੱਲ ਨਿੱਕੇ ਭਾਈ ਦੀ ਸ਼ੋਰੂਮ ਦੀ ਕਿ ਦੇਖੋ ਸ਼ਟਰ ਦੇ ਅੰਦਰ Audi ਖੜੀ ਹੈ, ਦੁਕਾਨਾਂ ਦੇ ਅੰਦਰ ਆਡੀਆਂ ਖੜੀਆਂ ਕਰਤੀਆਂ।
ਸਰ। ਅਸਲ 'ਚ ਨਾ ਜਗ੍ਹਾ ਸਾਡੇ ਕੋਲ ਥੋੜੀ ਬਾਹਰ ਜਿੰਨੀ ਕੁ ਜਗ੍ਹਾ, ਉਹਦੇ ਅਕੋਰਡਿੰਗ ਸਟਾਕ ਲੱਗਦਾ ਜੀ।
ਹੂੰ ਇੱਕ ਦੇ ਨਾਲ ਹੀ ਗੱਡੀਆਂ ਜਾਣੀ ਇੱਥੇ।
ਹਾਂ ਬਿਲਕੁਲ ਜੀ, ਬਿਲਕੁਲ ਜੀ,
ਜੋ ਸਾਡੇ ਭਰਾ ਦਾ ਹਿਸਾਬ ਕਿਤਾਬ ਹੈ, ਤੁਸੀਂ ਆਉਂਗੇ ਚਾਹ ਪਾਣੀ ਠੰਡੇ ਤੋਂ ਬਿਨਾਂ ਨਹੀਂ ਕਦੀ ਆਉਣ ਦਿੰਦਾ, ਬੋਲ ਬਾਣੀ ਇੰਨੀ ਵਧੀਆ ਨਿੱਕੇ ਭਾਈ ਦਾ।
ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ Audi ਦੇਖੋ ਭਾਈ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਭਾਜੀ ਇਹ ਦੋ ਹਜ਼ਾਰ ਚੌਦਾਂ ਮਾਡਲ ਆ ਜੀ।
ਹੂੰ
ਇਹ ਖੜੀ ਇੱਕ ਵਾਈਟ ਵੀ ਖੜੀ ਆ ਆਪਣੇ ਕੋਲ, ਇੱਕ ਚੌਦਾਂ ਬਲੈਕ ਵੀ ਖੜੀ ਆ, ਦੋ ਖੜੀਆਂ, ਦੋਨੋਂ ਏ ਫੋਰ ਖੜੀਆਂ, ਏ ਫੋਰ ਦੇ ਵਿੱਚ।
ਹੂੰ ਮੇਰੇ ਖਿਆਲ ਚਾਰ ਕੜੇ ਵਾਲੀਆਂ ਚਾਰ ਕੁ ਹੈਗੀਆਂ ਆਪਣੇ ਕੋਲ।
ਬਿਲਕੁਲ ਜੀ, ਬਿਲਕੁਲ ਜੀ ਭਾਜੀ।
ਹੂੰ ਇਹਦਾ ਪ੍ਰਾਈਸ ਕਿੰਨਾ ਹੋਗਾ ਜੀ?
ਸਰ ਇਹ ਤੁਹਾਨੂੰ ਦੇ ਦਾਂਗੇ ਸਾਢੇ ਅੱਠ ਲੱਖ ਰੁਪਏ ਦੀ, ਨੰਬਰ ਪੀ ਬੀ ਬੱਤੀ
ਨੰਬਰ ਪੀਬੀ, ਅੱਛਾ ਨੰਬਰ ਲਾ ਕੇ, ਕੱਟ ਨੰਬਰ ਲਾ ਕੇ।
ਨੰਬਰ ਲੱਗ ਗਿਆ ਜੀ ਇਹਨੂੰ। ਹਾਂ, ਪੀ ਬੀ ਬੱਤੀ ਨੰਬਰ ਮਿਲੂਗਾ। ਵੈਸੇ ਅਸੀਂ ਕੱਟ ਨੰਬਰ 'ਤੇ ਜਾਂਦੇ ਨਹੀਂ ਹੈਗੇ।
ਹੂੰ
ਇਹ ਕੋਈ ਸਾਡਾ ਖਾਸ ਫਰੈਂਡ ਸੀ, ਉਹਦੀ ਕਾਰ ਆਪਾਂ ਵੈਸੇ ਇੱਥੋਂ ਹੀ ਪਰਚੇਜ ਕੀਤੀ ਆ।
ਪਰ ਤੁਸੀਂ ਆਪ ਵੀ, ਮੈਂ ਤੁਹਾਨੂੰ ਗੇੜੀ ਲਾਉਂਦੇ ਦੇਖਿਆ,
ਹਾਂ, ਜਿੱਦਾਂ Audi ਵੀ ਆ ਜਾਂ ਇਹ ਵੀ ਆ ਨਾ, ਕੋਈ ਖਾਸ ਆ ਸ਼ਹਿਰਦਾਰੀ ਦੇ ਵਿੱਚ, ਉਦਾਂ ਅਸੀਂ ਬਾਹਰਲੇ ਨੰਬਰ 'ਤੇ ਜਾਂਦੇ ਨਹੀਂ ਹੈਗੇ।
ਇਹ ਤਾਂ ਤੁਹਾਨੂੰ ਮੈਂ ਆਪ ਵੀ ਗੇੜੀ ਲਾਉਂਦੇ ਦੇਖਿਆ, ਤੁਸੀਂ ਆਪ ਹੀ।
ਹਾਂ, ਇਹ ਚੱਲਦੀ ਰਹੀ ਜੀ ਆਪਣੇ ਕੋਲ। ਬਿਲਕੁਲ ਸਰ।
ਇਹ ਗੱਡੀ 'ਚ ਅੱਛਾ ਸਸਪੈਂਸ਼ਨ ਬਹੁਤ ਅੱਛੀ ਆ, ਝਟਕੇ ਝਟਕੇ ਕੋਈ ਨਹੀਂ ਜੀ।
ਸਸਪੈਂਸ਼ਨ ਕੋਈ ਕਮੀ ਪੇਸ਼ੀ ਨਹੀਂ ਭਾਜੀ ਇਹਨਾਂ 'ਚ। ਹਾਂਜੀ ਹਾਂਜੀ।
ਅਗਲੀ ਕਿਹੜੀ ਗੱਡੀ ਆ ਜੀ, ਦਿਖਾ ਦਿਓ ਨਿੱਕੇ ਬਾਈ।
ਅੱਜ ਅੰਡੈਵਰ ਦਿਖਾ ਲਓ, ਅੰਡੈਵਰ fortuner ਤੋਂ ਨਾਲ ਆਟੋ ਰੀਸਲ ਬਹੁਤ ਸੋਹਣੀ ਆ।
ਆਪਣੇ ਕੋਲ ਅੰਡੈਵਰ ਵੀ ਆ ਜੀ, ਝੋਟਾ। ਆਓ ਜੀ,
ਅੰਡੈਵਰ, fortuner, ਕਰੇਟਾ ਇਹਨਾਂ ਦੇ ਦਿਖਾ ਲਓ ਭਾਜੀ।
ਆ ਝੋਟਾ ਬਹੁਤ ਸੋਹਣਾ। ਮੇਰੀ ਇਹਨਾਂ ਨਾਲ ਗੱਲਬਾਤ ਚੱਲਦੀ ਹੈ, ਹੋ ਸਕਦਾ ਮੈਂ ਹੀ ਲੈ ਲਵਾਂ, ਪਰ ਪਹਿਲਾਂ ਪਹਿਲਾਂ ਦਾ ਮਾਰ ਲਓ। ਫਰੰਟ ਤੋਂ ਦਿਖਾਓ ਜੀ ਵੀਰੇ, ਆਓ। ਪੀਬੀ ਦਸ ਨੰਬਰ ਹੈ।
ਨੰਬਰ ਲੱਗਾ ਚਾਰ ਲੱਖ ਦਾ ਨੰਬਰ, ਐਫ ਕੇ ਫੱਕ ਜ਼ੀਰੋ ਜ਼ੀਰੋ ਦਸ
ਅੱਛਾ, ਨੰਬਰ ਵੀ ਬੜਾ ਸੁਪਰੀਮ ਹੈ। ਹਾਂ, ਪੀਬੀ ਦਸ ਐਫ ਕੇ ਜ਼ੀਰੋ ਜ਼ੀਰੋ ਦਸ।
ਦਸ।
ਤੁਸੀਂ ਕੁਝ ਹੋਰ ਕਹਿਤਾ।
ਹਾਂਜੀ ਭਾਜੀ, ਉਹੀ ਅੱਜ ਤੁਸੀਂ ਸੁਣਿਆ
ਪੀਬੀ ਦਸ ਜ਼ੀਰੋ ਜ਼ੀਰੋ ਦਸ। ਤੂੰ ਦੱਸ ਕੀ ਚਾਹੀਦਾ ਹੁਣ? ਆ ਚਾਹੀਦੀ ਆ, ਮਿਲ ਜੂਗੀ।
ਭਾਜੀ। ਪੇਡ ਨੰਬਰ ਆ ਜੀ ਲੁਧਿਆਣੇ ਦਾ, ਤਿੰਨ ਸਾਢੇ ਤਿੰਨ ਲੱਖ ਦਾ ਨੰਬਰ ਲੱਗਾ ਕਾਰ ਨੂੰ, ਦੋ ਹਜ਼ਾਰ ਸਤਾਰਾਂ ਰਜਿਸਟਰ ਅਠਾਰਾਂ, ਬਾਈ ਇੰਚ ਅਲਾਏ ਲੱਗਿਆ ਆ, ਸਾਰੀ ਓਰੀਜਨਲ ਕਾਰ ਆ, ਕੋਈ ਕਮੀ ਪੇਸ਼ੀ ਨਹੀਂ ਕਾਰ ਦੇ ਵਿੱਚ।
ਹੂੰ ਜੀ। ਓਹੋ ਹੋ ਵੀਰੇ, ਇੱਕ ਵਾਰੀ ਸਾਈਡ ਪ੍ਰੋਫਾਈਲ ਦਿਖਾਓ ਵੀਰੇ, ਗੱਡੀ ਦੀ ਸਾਈਡ ਪ੍ਰੋਫਾਈਲ ਦੇਖੋ ਜੀ।
ਹਾਂਜੀ
ਆਹਾ ਹਾ, ਮਾਤ ਪਾਉਂਦੀ ਆ ਜੀ ਨਵੀਆਂ ਗੱਡੀਆਂ ਨੂੰ ਵੀ।
ਬਿਲਕੁਲ ਜੀ।
ਬੇਸ਼ੱਕ ਅੰਡੈਵਰ ਬੰਦ ਹੋ ਗਈ ਆ, ਲੇਕਿਨ ਜਦ ਇਹ ਬਾਜ਼ਾਰ ਚੋਂ ਨਿਕਲੇਗੀ ਲੋਕ ਮੁੜ ਮੁੜ ਕੇ ਇਹਨੂੰ ਦੇਖਣਗੇ।
ਸਰ ਪੰਜ ਲੱਖ ਰੁਪਈਆ ਡਾਊਨ ਪੇਮੈਂਟ ਦਊਗੇ, ਬਾਕੀ ਲੋਨ ਹੋ ਜਾਊਗਾ ਇਹਦੇ ਤੇ ਵੀ।
ਠੀਕ ਹੈ, ਮਾਡਲ ਕਿੰਨਾ ਦੱਸਿਆ ਤੁਸੀਂ?
ਮਾਡਲ ਦੋ ਹਜ਼ਾਰ ਸਤਾਰਾਂ ਦਸੰਬਰ, ਸੈਕੰਡ।
ਤੇ ਫਸਟ ਓਨਰ ਹੈ?
ਬਿਲਕੁਲ।
ਸੈਕਿੰਡ ਓਨਰ ਹੈ। ਤੇ ਤੁਸੀਂ ਰੇਟ ਕਿੰਨਾ ਦੱਸਿਆ ਜੀ?
ਇਹ ਸਰ ਮਿਲੂਗੀ ਚੌਵੀ ਲੱਖ ਦੀ ਜੀ।
ਮਾਨ ਤਾਨ ਪਿਆਰ ਮੁਹੱਬਤ।
ਕਰ ਲਾਂਗੇ ਭਾਜੀ, ਕੋਈ ਚੱਕਰ ਨਹੀਂ, ਭਰਾ ਦਾ ਮਾਨ ਹੋਊਗਾ ਪੂਰਾ ਜੀ।
ਚਲੋ ਇੱਕ ਵਾਰੀ ਅੰਦਰੋਂ ਦਿਖਾ ਦਈਏ ਇੱਕ ਵਾਰੀ।
ਸਾਰੀ ਤਸੱਲੀ ਕਰਾਓ ਜੀ,
ਦੇਖੋ ਗੱਡੀ ਜਿਹਨੇ ਚੌਵੀ ਲੱਖ ਖਰਚਣੇ ਆ, ਗੱਡੀ ਆਟੋ ਆ ਜੀ, ਔਰ ਗੱਡੀ ਦੀ ਕੰਡੀਸ਼ਨ ਅੰਦਰੋਂ ਪੂਰੀ ਮਿੰਟ ਹੈ, ਪੂਰੀ ਟਾਈਟ ਕੰਡੀਸ਼ਨ ਹੈ, ਨੀਟ ਐਂਡ ਕਲੀਨ ਕੰਡੀਸ਼ਨ ਹੈ, ਪੂਰਾ ਰਿਕਾਰਡ ਕਹਿੰਦੇ ਡਾਟਾ ਸਾਰਾ ਕੁਝ ਸਾਡੇ ਕੋਲ ਹੈ।
ਸਾਰੀ ਨਵੀਂ ਕਾਰ ਹੈ ਜੀ।
ਆਪਾਂ fortuner, ਇਹ ਵੀ ਮੇਰੇ ਖਿਆਲ ਆਟੋ ਹੈ।
ਇਹ ਵੀ ਆਟੋ ਦੋ ਹਜ਼ਾਰ ਤੇਰਾਂ ਸਰ।
ਦੋ ਹਜ਼ਾਰ ਤੇਰਾਂ,
ਦੋ ਹਜ਼ਾਰ ਤੇਰਾਂ ਆਟੋ।
ਅੱਛਾ, ਤੁਸੀਂ ਹਰੇਕ ਗੱਡੀ ਦੀ ਸਾਈਡ ਪ੍ਰੋਫਾਈਲ ਜ਼ਰੂਰ ਦੇਖਿਆ ਕਰੋ ਨਿੱਕੇ ਬਾਈ ਦੇ ਜਦੋਂ ਆਣਾ।
ਕਾਰਾਂ ਸਾਡੀਆਂ ਸਾਰੀਆਂ ਸਾਫ਼।
ਇੱਕ ਰੁਪਿਆ ਵੀ ਉੱਤੇ ਨਹੀਂ ਲੱਗਣਾ। ਆਜੋ ਨਿੱਕੇ ਬਾਈ, ਜਦੋਂ ਤੁਸੀਂ ਇੱਥੋਂ ਗੱਡੀ ਖਰੀਦ ਕੇ ਲੈ ਜਾਂਦੇ ਹੋ, ਇੱਕ ਰੁਪਿਆ ਵੀ ਨਹੀਂ ਲੱਗਣਾ।
ਭਾਜੀ ਲੋਨ
ਜਿਵੇਂ ਸਾਡਾ ਭਰਾ ਹੁਲਕਿਆ ਗੱਡੀ ਬਲਕੇ ਬਲਕੀ ਲੱਗਦੀ ਪੂਰੀ ਚੌੜੀ ਚੌੜੀ।
ਦੋ ਹਜ਼ਾਰ ਤੇਰਾਂ ਜੀ, ਦੋ ਹਜ਼ਾਰ ਤੇਰਾਂ ਆਟੋ ਫੁੱਲੀ ਮੇਨਟੇਨ ਕਾਰ ਆ, ਆਲਮੋਸਟ ਸਾਰੀ ਓਰੀਜਨਲ ਆ ਜੀ।
ਹੂੰ ਜੀ, ਹੂੰ
ਇੱਕ ਲੱਖ ਚੱਲੀ, ਜੈਨੂਇਨ ਰਿਕਾਰਡ ਦੇ ਵਿੱਚ ਹੈ ਜੀ, ਕੋਈ ਮੀਟਰ ਟੈਂਪਿੰਗ ਨਹੀਂ ਹੋਊਗਾ।
ਹੂੰ ਕਵਰ ਵੀ ਠੀਕ ਹੈ ਜੀ।
ਇਹ ਤੁਹਾਨੂੰ ਸੀਟ ਕਵਰ ਸਾਰੇ ਨਵੇਂ ਜੀ। ਇਹ ਤੁਹਾਨੂੰ ਭਾਜੀ ਦੇ ਦਾਂਗੇ ਸਾਢੇ ਗਿਆਰਾਂ ਲੱਖ ਰੁਪਏ ਦੀ।
ਹੂੰ ਤੇਰਾਂ
ਆਟੋ ਤੇਰਾਂ model, second owner, full insurance, ਦੋਨੇ ਚਾਬੀਆਂ।
ਪਿਆਰ ਮੁਹੱਬਤ ਵੀਰਾ ਕਰ ਲੈਣਾ। ਤੁਸੀਂ ਜਦ ਇੱਥੇ ਆਓਗੇ, ਇਹਨਾਂ ਨੇ ਕਹਿਣਾ ਪਹਿਲਾਂ ਠੰਡਾ ਲੈ ਕੇ ਆਓ, ਫਿਰ ਚਾਹ ਲੈ ਕੇ ਆਓ, ਫਿਰ ਪਕੌੜੇ ਲੈ ਕੇ ਆਓ, ਤਦ ਤੱਕ ਯਾਰੀ ਪੈ ਜਾਂਦੀ ਆ। ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਟ੍ਰਿਕ ਦੇ ਦਿੰਦਾ, ਦਸ ਪੰਦਰਾਂ ਹਜ਼ਾਰ ਛੱਡੇ ਹੀ ਦਿੰਦਾ ਹੁੰਦਾ, ਬਾਕੀ ਤੁਸੀਂ ਦੋ ਕੱਪ ਪੀ ਕੇ ਹੋਰ ਵਧਾ ਸਕਦੇ ਆ। ਇੱਕ ਚੀਜ਼ ਮੈਂ ਜ਼ਰੂਰ ਦਿਖਾਣੀ ਚਾਹੁੰਦਾ, ਜਦ ਕਈ ਵੇਲੇ ਗੱਡੀ ਪੁਰਾਣੀ ਹੁੰਦੀ ਹੈ, ਸਟੀਅਰਿੰਗ ਦੀ ਕੰਡੀਸ਼ਨ ਬੈਡ ਹੋ ਜਾਂਦੀ ਹੈ, ਲੇਕਿਨ ਆਹ ਦੇਖੋ ਬਿਲਕੁਲ ਨੀਟ ਐਂਡ ਕਲੀਨ।
ਬਿਲਕੁਲ ਜੀ। ਬਾਕੀ ਸਰ ਜਿਹੜੀਆਂ ਰੀਸੇਲ ਦੀਆਂ ਕਾਰਾਂ ਅੱਜ ਕੱਲ੍ਹ ਚੱਲਦੀਆਂ, ਜਿੱਦਾਂ ਐਕਸ ਯੂ ਵੀ ਹੋ ਗਈ ਡੀਜ਼ਲ ਦੇ ਵਿੱਚ, ਐਕਸ ਯੂ ਵੀ ਮਿਲ ਜੂ, ਨਾਲ ਕਰੇਟਾ ਮਿਲ ਜੂ, ਨਿਊ ਮਾਡਲ ਮਿਲ ਜੂ, ਓਲਡ ਮਾਡਲ ਮਿਲ ਜੂ, ਵੈਨਿਊ ਮਿਲ ਜੂ, ਬਰੀਜ਼ਾ ਮਿਲ ਜੂ, ਡੀਜ਼ਲ ਪੈਟਰੋਲ ਸਾਰਾ ਚੱਲਦਾ ਜੀ।
ਜੀ, ਜੀ। ਅੱਛਾ, ਨੰਬਰ ਸਾਰੇ ਤੁਹਾਡੀ ਗੱਡੀਆਂ ਦੇ ਵਧੀਆ?
ਨੰਬਰ ਸਾਰੇ ਚੰਗੇ ਆ ਜੀ।
ਚਾਰ ਅੱਠ ਅੱਠ ਹੀ ਅੱਠ ਕੰਮ ਕੀਤਾ ਪਿਆ, ਅੱਠੋ ਅੱਠ। ਨਿਊ ਸ਼ੇਪ 'ਚ ਵੀ ਹੈ, ਪੁਰਾਣੀ ਸ਼ੇਪ 'ਚ ਵੀ ਹੈ। ਤੁਹਾਨੂੰ ਐਕਸਯੂਵੀ ਮਿਲ ਜੂਗੀ। ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਸਰ ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਜੀ।
ਡੀਜ਼ਲ ਦਾ ਟੌਪ ਐਸ ਐਕਸ ਜੀ। ਨਿਊ ਕਾਸਟ ਇਹਦੀ ਇਸ ਵੇਲੇ ਪੈ ਜਾਂਦੀ ਆ ਵੀਹ ਲੱਖ ਰੁਪਈਆ।
ਠੀਕ ਹੈ ਜੀ।
ਇਹ ਆਪਾਂ ਤੁਹਾਨੂੰ ਕਾਰ ਦੇ ਦਾਂਗੇ ਤੇਰਾਂ ਲੱਖ ਰੁਪਏ ਦੀ।
ਤੇਰਾਂ ਲੱਖ ਰੁਪਏ ਦੀ।
ਅਲਾਏ ਆਫਟਰ ਮਾਰਕੀਟ ਲੱਗੀ ਹੋਈ ਜੀ। ਕੋਈ ਵੀ ਕਾਰ ਆ ਸਰ, ਪਿੱਛੇ ਵੀ ਕਰੇਟਾ ਖੜੀ ਉੱਨੀ ਅਲਾਏ, ਅਠਾਰਾਂ ਖੜੀ ਆ, ਉੱਨੀ ਖੜੀ ਐਕਸਯੂਵੀ।
ਅੱਛਾ, ਮਾਨ ਤਾਨ ਪਹਿਲੇ ਵੀ ਬੱਤੀ ਸਾਢੇ ਤੇਰਾਂ ਤੇ ਇਹਨਾਂ ਨੇ ਤੇਰਾਂ ਕਹਿਤਾ, ਤੁਸੀਂ ਆਉਂਗੇ, ਚਾਹ ਪਾਣੀ ਪੀਓਗੇ, ਘਟ ਜਾਣੇ ਦਸ ਪੰਦਰਾਂ ਹਜ਼ਾਰ ਹੋਰ।
ਮਾਨ ਤਾਨ ਤੁਹਾਡਾ ਪਹਿਲੇ ਸਰ ਕਰਤਾ ਜੀ।
ਔਰ ਆਹ ਮੈਕ ਦੀ
ਆਫਟਰ ਮਾਰਕੀਟ ਐਕਸੈਸਰੀ ਆਲਮੋਸਟ ਸਾਰੀਆਂ ਕਰੇਟਾਂ ਸਰ ਲੱਗੇ ਹੋਏ ਜੀ।
ਅੱਛਾ ਨਿੱਕੇ ਭਾਈ, ਇਹ ਜਿਹੜੇ ਅਲੋਏ ਆ, ਜੇ ਬਾਅਦ ਚ ਪਾਉਣੇ ਹੋਣ ਤਾਂ ਕਿੰਨੇ ਰੁਪਏ ਲੱਗ ਜਾਣਗੇ?
ਸਰ ਸੱਤਰ ਤੋਂ ਪਝੱਤਰ ਹਜ਼ਾਰ ਰੁਪਏ ਲੱਗ ਜਾਂਦਾ।
ਮਤਲਬ ਲੱਖ ਰੁਪਏ ਮੰਨ ਕੇ ਚੱਲੀਏ, ਅੰਦਰ ਵੀ ਹੋਰ ਸਮਾਨ ਹੈਗਾ।
ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਇਹ ਮੰਨ ਕੇ ਚੱਲੀਏ ਇੱਕੀ ਲੱਖ ਦੀ ਗੱਡੀ ਤੁਹਾਨੂੰ ਮਿਲ ਜਾਣੀ ਤੇਰਾਂ ਦੀ, ਆ ਕੇ ਚਾਹ ਪਾਣੀ ਪੀਓਗੇ, ਹੋਰ ਘਟ ਜਾਣੇ ਆ।
ਬਿਲਕੁਲ ਜੀ।
ਆਹ ਦਿਖਾਣੀ ਹੈ ਜੀ।
ਇਹ ਬਰੀਜ਼ਾ ਦੋ ਹਜ਼ਾਰ ਸਤਾਰਾਂ ਡੀਜ਼ਲ ਆ ਜੀ।
ਠੀਕ ਹੈ ਜੀ।
ਹਾਂਜੀ, ਇਹਨੂੰ ਵੀ ਅਲੋਏ ਆਫਟਰ ਮਾਰਕੀਟ ਲੱਗੇ ਹੋਇਆ ਜੀ।
ਠੀਕ ਹੈ ਜੀ।
ਬਰੀਜ਼ਾ ਦੇ ਪਿੱਛੇ ਵੀ ਖੜੀ ਇੱਕ ਹੋਰ ਕਰੇਟਾ ਖੜੀ ਆ ਜੀ।
ਜੀ।
ਕਰੇਟਾ ਓਲਡ ਮਾਡਲ ਵੀ ਹੈਗਾ ਸਰ, ਨਿਊ ਮਾਡਲ ਵੀ ਹੈਗਾ।
ਅੱਛਾ, ਇੱਕ ਖਾਸ ਗੱਲ ਨਿੱਕੇ ਬਾਈ, ਜਿਹਨੇ ਤੁਹਾਡੇ ਤੋਂ ਗੱਡੀ ਲੈਣੀ, ਮੁੜ ਕੇ ਇੱਕ ਰੁਪਏ ਵੀ ਉੱਤੇ ਲਾਉਣਾ ਨਹੀਂ।
ਸਰ ਅਲੋਏ, ਐਕਸੈਸਰੀ, ਫਿਰ ਲੋਨ ਦੀ ਫੈਸਿਲਿਟੀ ਚ ਕੈਸ਼ ਜਾਣਾ, ਲੋਨ ਚ ਜਾਣਾ, ਇਦਾਂ ਦਿੱਕਤ ਨਹੀਂ ਬ੍ਰਦਰ ਕੋਈ ਤੁਹਾਨੂੰ ਆਊਗੀ।
ਅੱਛਾ, ਸਿਰਫ ਆਪ ਨਹੀਂ ਟੌਰ ਕੱਢ ਕੇ ਵੀਰਾ ਖੜਾ, ਗੱਡੀਆਂ ਦੀ ਵੀ ਟੌਰ ਕੱਢੀ ਆ ਹੈ, ਜਿੱਦਾਂ ਆਪ ਛਾਤੀਆਂ ਚੌੜੀ ਤੇ ਟਾਇਰ ਚੌੜੇ ਚੌੜੇ ਪਾਏ ਆ।
ਇਹ ਵੈਨਿਊ ਸਰ ਮਿਲ ਜੂਗੀ ਜੀ।
ਵੈਨਿਊ ਵੀ ਦੇਖ ਲਓ।
ਵੈਨਿਊ ਦੋ ਹਜ਼ਾਰ ਇੱਕੀ ਡੀਜ਼ਲ।
ਇਹ ਆਰਮੀ ਵਾਲੇ ਦੀ ਕਿਸ ਦੀ ਲੱਗਦੀ ਆ?
ਬਿਲਕੁਲ ਜੀ, ਇਹ ਵੀ ਰੇਟ ਦੇ ਵਿੱਚ ਚੈਲੰਜ ਦਵਾਂਗੇ ਪੂਰੇ ਪੰਜਾਬ ਨੂੰ ਜੀ। ਦੋ ਹਜ਼ਾਰ ਇੱਕੀ ਮਾਡਲ, ਐਸ ਮਾਡਲ, ਪੈਟਰੋਲ ਦੇ ਵਿੱਚ।
ਠੀਕ ਹੈ ਜੀ।
ਪੰਜਾਹ ਹਜ਼ਾਰ ਚੱਲੀ ਕਾਰ ਰਿਕਾਰਡ ਦੇ ਵਿੱਚ, ਸੈਕੰਡ ਓਨਰ ਦੀ ਕਾਰ ਆ, ਇਹ ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਨਵੀਂ ਕਿੰਨੇ ਦੀ ਹੈ?
ਨਵੀਂ ਸਰ ਸਾਢੇ ਨੌ ਲੱਖ ਦੀ ਜੀ ਇਹ ਮਾਡਲ।
ਸਾਢੇ ਨੌ ਲੱਖ ਦੀ ਔਰ ਆਰਮੀ ਆਫੀਸਰ ਦੀ ਗੱਡੀ ਹੈ।
ਹਾਂਜੀ
ਤੁਸੀਂ ਆਪ ਹਿਸਾਬ ਲਾ ਲਓ, ਫਲਾਈ ਆਰਮੀ ਲਿਖਿਆ ਤਾਂ ਏਅਰ ਫੋਰਸ ਸੀਗੇ ਉਹ, ਤਾਂ ਫਿਰ ਜਹਾਜ਼ ਜਿੰਨੇ ਸੰਭਾਲ ਸੰਭਾਲ ਕੇ ਚਲਾਉਂਦੇ ਆ, ਗੱਡੀ ਵੀ ਉਨੀ ਟਾਈਟ ਕੰਡੀਸ਼ਨ ਚਲਾਈ ਹੋਣੀ, ਸੰਭਾਲ ਸੰਭਾਲ ਕੇ ਗੱਡੀ ਨੀਟ ਐਂਡ ਕਲੀਨ ਮਿਲੂਗੀ ਤੁਹਾਨੂੰ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਰ ਜੀ, ਬਿਲਕੁਲ ਜੀ।
ਔਰ ਤੁਹਾਡਾ ਇੱਥੇ ਤਕਰੀਬਨ ਸਾਢੇ ਤਿੰਨ ਲੱਖ ਦਾ ਫਾਇਦਾ।
ਬਾਕੀ ਆ ਵਰਨਾ ਹੋਵੇ ਜੀ, ਇਹ ਵੀ ਨੰਬਰ ਚੰਗਾ ਹੀ ਆ ਜੀ।
ਹੂੰ ਅੱਛਾ, ਗ੍ਰਿਲ ਆਪ ਲਵਾਈ ਹੈ ਕਿ ਪਹਿਲੇ ਹੀ ਆਉਂਦੀ?
ਨਹੀਂ ਨਹੀਂ ਸਰ, ਮਾਡਲ ਇਹਨੂੰ ਇਹ ਮਾਡਲ ਇੱਕੀ ਹੈ ਜੀ, ਇੱਕੀ ਦੇ ਆ ਗਏ ਗ੍ਰਿਲ, ਇੱਕੀ ਦੇ ਆ ਗਈ।
ਅੱਛਾ, ਇੱਕੀ ਮਾਡਲ ਹੈ, ਇਹ ਵੀ ਆਈ ਪੀ ਗੱਡੀ ਲੱਗਦੀ ਆ।
ਇਹ ਵੀ ਵੀਆਈਪੀ ਨੰਬਰ ਆ ਸਰ। ਨਾਲ ਉੱਨੀ ਖੜੀ ਵਰਨਾ, ਇਹ ਵੀ ਚੰਗਾ ਨੰਬਰ ਹੋਊਗਾ ਜੀ।
ਨਿੱਕੇ ਭਾਈ, ਇਹਦਾ ਪ੍ਰਾਈਸ ਦੱਸ ਦੀ
ਨਾਲ ਪਰੇ ਅਠਾਰਾਂ ਖੜੀ ਵਰਨਾ ਸਰ, ਅਠਾਰਾਂ ਦਾ ਵੀ ਨੰਬਰ ਚੰਗਾ ਹੋਊਗਾ, ਦਸ ਗਿਆਰਾਂ ਵਰਨਾ
ਜੀ। ਨਿੱਕੇ ਭਾਈ, ਆਪਾਂ ਉਹਦਾ ਪ੍ਰਾਈਸ ਦੱਸ ਦੀ ਇੱਕ ਵਾਰੀ ਵਰਨਾ ਦਾ, ਕਿਉਂਕਿ ਸੋਹਣੀ ਗੱਡੀ ਆ, ਪਸੰਦ ਆਉਣ ਵਾਲੀ ਆ।
ਸਰ। ਬਿਲਕੁਲ ਜੀ
ਪ੍ਰਾਈਸ ਕਿੰਨਾ ਦਾ? ਮੈਂ ਲਕੋ ਲੈਣਾ ਇਹ।
ਸਰ, ਇਹ ਤੁਹਾਨੂੰ ਜੇ ਭਰਾ ਦਾ ਕੋਈ ਨਾਲ ਹੋਊਗਾ ਦਸ ਲੱਖ ਦੀ ਦੇ ਦਾਂਗੇ ਵਰਨਾ ਜੀ, ਦਸ ਲੱਖ ਦੀ, ਇੱਕੀ ਮਾਡਲ, ਡੀਜ਼ਲ ਟੌਪ ਐਸ ਐਕਸ।
ਕਿੰਨੇ ਦੀ? ਨਵੀਂ ਕਿੰਨੇ ਦੀ ਆ ਇਹ?
ਨਵੀਂ ਸਰ ਇਹ ਪੈ ਜਾਂਦੀ ਸੀ ਨੀਅਰ ਅਬਾਊਟ ਸੋਲਾਂ ਲੱਖ ਦੀ ਜੀ।
ਸੋਲਾਂ ਲੱਖ ਦੀ, ਤੁਸੀਂ ਦਸ ਲੱਖ ਦੀ ਦਓਗੇ।
ਹਾਂਜੀ, ਤੇ ਅਲਾਏ ਜਿੱਦਾਂ ਤੁਹਾਨੂੰ ਦੱਸਿਆ ਹੀ ਆ, ਆਫਟਰ ਮਾਰਕੀਟ
ਹੂੰ ਹੂੰ ਪਿੱਛੋਂ ਦੇਖੋ, ਜਿਹੜੇ ਜਿਹੜੀ ਗੱਡੀ ਦੀ ਬਾਡੀ ਆ ਥੋੜ ਦੋ ਇੰਚੀ ਬਾਹਰ ਹੈ, ਤੁਸੀਂ ਆਪ ਹਿਸਾਬ ਲਾ ਲਓ।
ਸਾਰੀ ਗੱਡੀ ਚੰਗੀ ਜੀ। ਹਾਂਜੀ, ਤੇ ਇਹਦਾ ਰੇਟ ਵੀ ਮਾਰਕੀਟ ਨਾਲੋਂ ਬੀਟ ਹੋਊਗਾ ਜੀ। ਇਹ ਦੋ ਹਜ਼ਾਰ ਉੱਨੀ ਦਾ ਟੌਪ, ਇਹ ਅੱਠ ਲੱਖ ਰੁਪਏ ਦੀ ਦੇ ਦਾਂਗੇ, ਟੌਪ ਐਂਡ, ਸਭ ਤੋਂ ਟੌਪ ਵਾਲਾ ਜੀ।
ਹੂੰ ਹੂੰ ਠੀਕ ਹੈ ਜੀ। ਸਨਰੂਫ ਹੈ ਇਹਦੇ ਅੰਦਰ?
ਸਨਰੂਫ ਇਹ 'ਚ ਵੀ ਹੈਗਾ, ਉਹ 'ਚ ਵੀ ਹੈਗਾ ਜੀ।
ਸਨਰੂਫ ਉਹ 'ਚ ਵੀ ਹੈਗਾ, ਸਨਰੂਫ ਆਪਣੀ ਮੇਰੇ ਖਿਆਲ ਉਹਦੇ ਵਿੱਚ ਵੀ ਹੈਗਾ, ਐਂਡੇਵਰ 'ਚ ਵੀ ਹੈ।
ਹਾਂਜੀ, ਅੰਡੈਵਰ 'ਚ ਵੀ ਹੈਗਾ ਸਰ ਸਨਰੂਫ, ਪਰ ਇਹ ਕਰੇਟਾ 'ਚ ਵੀ ਹੈਗਾ ਜੀ, ਆਲਮੋਸਟ ਹੈਗਾ ਜੀ ਸਾਰਾ।
ਠੀਕ ਠੀਕ, ਕਰੇਟਾ 'ਚ ਵੀ ਹੈ। ਠੀਕ ਹੈ ਜੀ, ਠੀਕ ਹੈ।
ਆਹ ਅਠਾਰਾਂ ਮਾਡਲ ਵਰਨਾ, ਇਹ ਛੋਟੀ ਰੇਂਜ ਦੇ ਵਿੱਚ ਜਿਹਨੇ ਆਈ ਟਵੰਟੀ ਲੈਣੀ ਮੇਰੇ ਕਿਸੇ ਭਰਾ ਨੇ ਨਾ, ਸਾਢੇ ਸੱਤ ਲੱਖ ਰੁਪਏ ਦੀ ਦੇ ਦਾਂਗੇ, ਯੈਸ ਨੋ ਵਰਨਾ ਭਾਜੀ ਇਹ ਵਾਲੀ।
ਹੂੰ ਔਰ ਮੈਂ ਫਿਰ ਤੋਂ ਇੱਕ ਗੱਲ ਕਹਿ ਰਿਹਾ ਸਾਥੀਓ, ਸਾਈਡ ਪ੍ਰੋਫਾਈਲ ਦੇਖ ਲਓ ਹਰ ਗੱਡੀ ਦੀ। ਤੁਸੀਂ ਘੁੰਮ ਕੇ ਦੇਖੋਗੇ ਨਾ, ਜਿੱਦਾਂ ਬਾਜ਼ਾਰ 'ਚ ਜਾ ਕੇ ਬੂਟ ਨੂੰ ਪੂਰਾ ਘੁਮਾ ਕੇ ਦੇਖ ਲੈਂਦੇ ਆ, ਗੱਡੀਆਂ ਨੂੰ ਪੂਰਾ ਘੁੰਮ ਕੇ ਦੇਖੋਗੇ, ਤੁਸੀਂ ਆਪ ਹੀ ਕਹਿਣਾ ਯਾਰ ਇਹੀ ਲੈਣੀ, ਹੋਰ ਕਿਤੇ ਨਹੀਂ ਜਾਣਾ। ਮੈਂ ਐਵੇਂ ਨਹੀਂ ਸੀ ਕਿ ਸਾਡੇ ਏਰੀਆ 'ਚ ਸੈਕਿੰਡ ਹੈਂਡ ਗੱਡੀਆਂ ਦੇ ਡੀਲਿੰਗ ਵਿੱਚ ਹੁਕਮ ਦਾ ਇੱਕਾ, ਸਾਡਾ ਭਰਾ ਨਿੱਕਾ। ਗੱਡੀਆਂ ਵੀ ਹੁਕਮ ਦੇਖ ਕੇ ਹੀ ਮਿਲਣੀਆਂ ਤੁਹਾਨੂੰ।
ਇਹ ਵੀ ਸਰ ਚੰਗਾ ਨੰਬਰ ਆ ਜੀ, ਦਸ ਗਿਆਰਾਂ,
ਦਿਖਾ ਦਿਓ ਜੀ, ਲਓ ਜੀ,
ਆਲਮੋਸਟ ਨੰਬਰ ਚੰਗੇ ਲਈਦੇ ਕਾਰਾਂ ਦੇ ਜੀ।
ਅੱਠ ਦਸ ਗਿਆਰਾਂ।
ਬਿਲਕੁਲ ਜੀ।
ਇੱਧਰ ਆ ਜੀ ਨਿੱਕੇ ਭਾਈ, ਆਪਾਂ ਟ੍ਰਿਪਲ ਅੱਠ ਨੌਂ।
ਹਾਂਜੀ, ਇਹ ਸਰ ਬਾਈ ਮਾਡਲ ਪੈਟਰੋਲ ਜੀ, ਦੋ ਹਜ਼ਾਰ ਬਾਈ ਮਾਡਲ ਪੈਟਰੋਲ ਬਰੀਜ਼ਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਨੰਬਰ ਸਾਰੇ ਮੇਰੇ ਖਿਆਲ ਵੀਆਈਪੀ ਹੈ ਤਕਰੀਬਨ।
ਹਾਂਜੀ, ਇਹ ਵੀ ਫਸਟ ਓਨਰ ਕਾਰ ਆ ਜੀ।
ਕਲਰ ਵੀ ਬਹੁਤ ਅੱਛੇ ਆ। ਗੱਡੀ ਕੋਈ ਵੀ ਤੁਸੀਂ ਆਉਂਗੇ ਦੇਖੋਗੇ, ਤੁਹਾਨੂੰ ਝਰੀਟ ਵੀ ਨਜ਼ਰ ਨਹੀਂ ਆਏਗੀ।
ਇਹ ਵੀ ਸਰ ਸੱਠ ਹਜ਼ਾਰ ਚੱਲੀ, ਵਿਦ ਰਿਕਾਰਡ ਆ ਜੀ, ਫਸਟ ਓਨਰ ਆ।
ਠੀਕ ਹੈ ਜੀ।
ਹਾਂ, ਇਹ ਤੁਹਾਨੂੰ ਸਾਢੇ ਸੱਤ ਲੱਖ ਦੀ ਮਿਲ ਜੂ ਭਾਜੀ।
ਅਬ ਪਿੱਛੇ ਵੀ ਦਿਖਾ ਦਈਏ।
ਆ ਜਾਓ
ਦੇਖੋ, ਅਸੀਂ ਥੋੜਾ ਵੀਡੀਓ ਨੂੰ ਸਵਿਫਟਲੀ ਕਰ ਰਹੇ ਹਾਂ, ਤੇਜ਼ੀ ਨਾਲ ਕਰ ਰਹੇ, ਕਿਉਂਕਿ ਸਟਾਕ ਬਹੁਤ ਜ਼ਿਆਦਾ, ਜਿੰਨਾ ਇੱਥੇ ਹੀ ਆ ਓਨਾ ਇਹਨਾਂ ਦੇ ਗੋਡਾਊਨ 'ਚ ਹੋਰ ਵੀ ਹੈਗਾ ਆ, ਪਿੱਛੇ ਵੀ ਹੈ।
ਭਾਜੀ, ਅੰਦਰ ਵੀ ਖੜਾ, ਪਿੱਛੇ ਵੀ ਖੜਾ, ਹੁਣ ਤੁਹਾਨੂੰ ਪੂਰਾ ਸ਼ੋਅ ਨਹੀਂ ਹੋ ਸਕਦਾ।
ਪੂਰਾ ਸ਼ੋਅ ਨਹੀਂ ਹੋ ਸਕਦਾ। ਆਉਂਗੇ ਤਾਂ ਤਸੱਲੀ ਨਾਲ ਆਈਓ, ਪਹਿਲਾਂ ਨਹੀਂ ਠੰਡਾ ਪਿਲਾਣਾ, ਫਿਰ ਚਾਹ, ਫਿਰ ਪੀਜ਼ਾ ਖਿਲਾਣਾ। ਜਿੰਨਾ ਤੁਸੀਂ ਕੁਝ ਖਾਈ ਜਾਣਾ, ਓਨਾ ਰੇਟ ਘਟੀ ਜਾਣਾ।
ਬਿਲਕੁਲ ਜੀ, ਬਿਲਕੁਲ ਸਰ,
ਤੇ ਸਾਡਾ ਭਰਾ ਦਿਲਦਾਰ ਹੈ। ਤਾਂ ਸਾਥੀਓ, ਸਵਿਫਟ ਡਿਜ਼ਾਇਰ ਹੈ, ਮਿਡਲ ਕਲਾਸ ਫੈਮਲੀਆਂ ਦੀ ਡਿਮਾਂਡ ਰਹਿੰਦੀ ਆ, ਆਫਿਸ ਗੋਇੰਗ ਜਿਹੜੇ ਬ੍ਰਦਰ ਆ ਉਹਨਾਂ ਦੀ ਡਿਮਾਂਡ ਰਹਿੰਦੀ, ਭੈਣਾਂ ਦੀ ਡਿਮਾਂਡ ਰਹਿੰਦੀ ਆ ਜੀ।
ਬਿਲਕੁਲ ਜੀ।
ਨਿੱਕੇ ਬਾਈ,
ਡਿਜ਼ਾਇਰ ਸਰ, ਮੇਰੇ ਕੋਲ ਡਿਜ਼ਾਇਰਾਂ ਦੋ ਹਜ਼ਾਰ ਚੌਦਾਂ ਮਾਡਲ ਤੋਂ ਲੈ ਕੇ ਦੋ ਹਜ਼ਾਰ ਬਾਈ ਮਾਡਲ ਤੱਕ ਸਾਰੀਆਂ ਖੜੀਆਂ ਜੀ।
ਇਹ ਆਟੋ ਹੈ?
ਇਹ ਆਟੋ ਹੈ ਜੀ।
ਅੱਛਾ।
ਆਟੋ ਮਿਲ ਜੂਗੀ ਟੌਪ ਦੇ ਵਿੱਚ ਤੇ ਉਹਦੇ ਨਾਲ ਦੀ ਮੈਨੂਅਲ ਵੀ ਖੜੀ, ਉਹ ਵੀ ਟੌਪ ਦੇ ਵਿੱਚ ਮਿਲ ਜੂਗੀ ਜੀ।
ਅੱਛਾ, ਇਹ ਆਟੋ ਹੈ।
ਆਟੋ ਦੋ ਹਜ਼ਾਰ ਅਠਾਰਾਂ ਜੀ।
ਤੇ ਆਟੋ ਮਹਿੰਗੀ ਹੁੰਦੀ ਹੈ?
ਆਟੋ ਸਰ ਸਾਢੇ ਗਿਆਰਾਂ ਲੱਖ ਦੀ ਨਿਊ ਸੀਗੀ ਜੀ ਕਾਸਟਾਂ ਦੀ।
ਠੀਕ ਹੈ ਜੀ।
ਇਹ ਤੁਹਾਨੂੰ ਇਸ ਵੇਲੇ ਦੇ ਦਾਂਗੇ ਸਵਾ ਛੇ ਲੱਖ ਦੀ ਭਾਜੀ ਆਟੋ।
ਸਵਾ ਛੇ ਲੱਖ ਦੀ। ਜੇ ਆ ਕੇ ਸਾਡਾ ਨਾਂ ਲਓਗੇ, ਜਾ ਵੀ ਹੋਗੇ, ਘਟ ਜਾਣੇ ਆ ਹੋਰ ਹੋਰ ਕਰ ਲੋਗੇ, ਕੋਈ ਗੱਲ ਨਹੀਂ।
ਘੱਟ ਜਾਊਗੇ, ਹੋਰ ਕਰ ਲਾਂਗੇ ਕੋਈ ਚੱਕਰ ਨਹੀਂ, ਕਰ ਲਓ।
ਗੱਡੀ ਬਹੁਤ ਨੀਟ ਐਂਡ ਕਲੀਨ ਕੰਡੀਸ਼ਨ 'ਚ ਆ, ਇੱਕ ਰੁਪਿਆ ਵੀ ਉੱਤੇ ਨਹੀਂ ਲੱਗਣ ਵਾਲਾ ਔਰ ਸਪੋਰਟੀ ਲੁੱਕ ਹੈ ਗੱਡੀ ਦੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜੀ।
ਇਟਿਓਸ ਸਰ ਦੋ ਹਜ਼ਾਰ ਸਤਾਰਾਂ ਫਸਟ ਓਨਰ।
ਠੀਕ ਹੈ ਜੀ।
ਹਾਂਜੀ,
ਦੋ ਹਜ਼ਾਰ ਸਤਾਰਾਂ ਜੀ।
ਦੋ ਹਜ਼ਾਰ ਸਤਾਰਾਂ ਸਰ ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ ਜੀ, ਫਸਟ ਓਨਰ ਗੱਡੀ ਹੈ, ਦੋ ਹਜ਼ਾਰ ਸਤਾਰਾਂ, ਟੌਪ ਐਂਡ ਗੱਡੀ ਹੈ, ਟੌਪ ਨੌਚ ਗੱਡੀ ਆ।
ਹੂੰ ਹੂੰ ਟੌਪ ਐਂਡ ਜੀ। ਇਹਦੀ ਨਿਊ ਕਾਸਟ ਬਾਰਾਂ ਲੱਖ ਰੁਪਏ ਭਾਜੀ, ਇਹ ਤੁਹਾਨੂੰ ਇਸ ਵੇਲੇ ਮਿਲ ਜੂਗੀ ਛੇ ਲੱਖ ਪੱਚੀ ਹਜ਼ਾਰ ਦੀ ਜੀ।
ਹੂੰ
ਦੋ ਹਜ਼ਾਰ ਸਤਾਰਾਂ ਸਰ, ਐਵਰੇਜ ਛੱਬੀ ਸਤਾਈ ਦੀ ਜੀ ਇਹਦੀ ਐਵਰੇਜ ਨੂੰ ਇੱਕ ਇਟੀਓਸ ਹੋ ਗਈ ਤੇ ਨਵੀਂ ਸ਼ੇਪ ਦੀ ਡਿਜ਼ਾਇਰ ਇਹਨਾਂ ਦੀ ਇਸ ਵੇਲੇ ਤੇ ਇੱਕ ਲੀਵਾ ਟੌਪ ਤੇ ਹੈ ਜੀ।
ਇਹਦੀ ਐਵਰੇਜ ਕਿੰਨੀ ਹੁੰਦੀ ਹੈ? ਛੱਬੀ ਸਤਾਈ ਦੀ ਐਵਰੇਜ। ਤੁਸੀਂ ਅੱਛਾ, ਇੱਕ ਫੈਮਿਲੀ ਕਾਰ ਵੀ ਹੈ, ਬਾਕੀ ਜਿਹੜੇ ਸਾਡੇ ਭਰਾ ਕਈ ਵੇਲੇ ਟੈਕਸੀ ਵੀ ਚਲਾਉਂਦੇ ਆ, ਉਹ ਵੀ ਲੈ ਸਕਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਅੱਛਾ, ਜਿਵੇਂ ਆਪਣੇ ਕੋਲ ਐਂਡੇਵਰ ਹੈ, fortuner ਹੈ, audi ਆ, ਸੈਲਫ ਤੇ ਲੈ ਸਕਦੇ ਆ? ਮੋਰ ਬਹੁਤ ਬਹੁਤ ਸਾਰੇ ਐਨ ਆਰ I ਵੀਰਾਂ ਨੇ ਆਣਾ।
ਸੈਲਫ ਤੇ, ਹਾਂਜੀ ਬਿਲਕੁਲ ਜੀ। ਸੈਲਫ ਤੇ ਇਦਾਂ ਸਰ, ਸੈਲਫ ਤੇ ਦਿੰਦੇ ਆ, ਥੋੜੀ ਬਹੁਤੀ ਫਾਰਮੈਲਿਟੀ ਹੁੰਦੀ ਆ, ਬੰਦਾ ਜੈਨੂਇਨ ਲੱਗਣਾ ਚਾਹੀਦਾ ਸਾਨੂੰ, ਜਾਂ ਬੰਦਾ ਸਾਡਾ ਕੋਈ ਵਾਕਫ ਹੋਵੇ ਜਾਂ ਇੱਕ ਦੋ ਸਿਕਿਉਰਿਟੀ ਦੇ ਕੇ ਬਾਏ ਕਰ ਸਕਦਾ।
ਹੂੰ ਸਿਕਿਉਰਿਟੀ ਪਹਿਲਾਂ ਦੇਣੀ ਪਵੇਗੀ ਤਾਂ ਜੋ ਕੋਈ ਧੋਖਾ ਨਾ ਹੋਵੇ ਔਰ ਬੰਦਾ ਵਾਕਫ ਹੋਵੇ ਵੈਰੀਫਿਕੇਸ਼ਨ ਤੋਂ ਬਾਅਦ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਆਈ ਟਵੰਟੀ ਬਹੁਤ ਦੇਖਣ ਨੂੰ ਸਪੋਰਟੀ ਲੱਗ ਰਹੀ ਹੈ, ਨੌਜਵਾਨਾਂ ਦੀ ਪਹਿਲੀ ਪਸੰਦ ਹੈ।
ਹਾਂ ਸਰ, ਇਹ ਮਾਡਲ ਵੀ ਸਪੋਰਟਸ ਹੀ ਹੈ ਜੀ, ਸਪੋਰਟਸ ਦੇ ਮਾਡਲ ਹੈ ਜੀ।
ਗ੍ਰੇ ਗ੍ਰੇ ਕਲਰ ਹੈ। ਅੱਛਾ, ਮਾਡਲ ਸਪੋਰਟਸ ਹੈ। ਠੀਕ ਹੈ, ਗ੍ਰੇ ਕਲਰ ਬਹੁਤ ਅਟਰੈਕਟ ਕਰਦਾ ਨੌਜਵਾਨਾਂ ਨੂੰ।
ਹਾਂਜੀ, ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਸਪੋਰਟਸ ਮਾਡਲ ਆ, ਫਸਟ ਓਨਰ ਹੈ ਸਰ।
ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ। ਠੀਕ ਹੈ ਜੀ, ਠੀਕ ਹੈ।
ਸਾਰੀ ਕਾਰ ਨਵਿਆਂ ਨਾਲ ਦੀ ਆ, ਕੋਈ ਲੱਗੀ ਨਹੀਂ, ਕੋਈ ਵੱਜੀ ਨਹੀਂ, ਚੰਗੀ ਕਾਰ ਹੋਊਗੀ।
ਹੂੰ ਹੂੰ ਅੱਛਾ, ਜਿੰਨੀ ਵਾਰ ਮੈਂ ਇੱਥੇ ਆਇਆ ਜ਼ਿਆਦਾਤਰ ਡਾਕਟਰਾਂ ਦੀਆਂ ਗੱਡੀਆਂ ਖੜੀਆਂ ਹੁੰਦੀਆਂ ਸੀ, ਇਹ ਵੀ ਕਿਸੇ ਡਾਕਟਰ ਦੀ ਹੈ?
ਹਾਂਜੀ, ਬਿਲਕੁਲ ਸਰ, ਬਿਲਕੁਲ ਸਰ ਜੀ। ਇਹ ਮੇਰੇ ਖਿਆਲ ਚੰਗਾ ਸੀ ਕੋਈ, ਪਤਾ ਨਹੀਂ ਸਰਕਾਰੀ EMPLOYEE ਸੀਗਾ ਜੀ ਕੋਈ, ਸਰਕਾਰੀ ਕਿਸੇ ਦੀ ਸੀਗੀ।
ਅੱਛਾ, ਸਰਕਾਰੀ EMPLOYEE ਦੀ।
ਹਾਂਜੀ,
ਔਰ ਜਿਹੜੇ ਫੈਮਿਲੀ ਕਾਰ ਰੱਖਦੇ ਆ, ਫੈਮਿਲੀ ਕਾਰ ਹੁੰਦੀ ਹੈ, ਉਹ ਹਮੇਸ਼ਾ ਹੀ ਨੀਟ ਐਂਡ ਕਲੀਨ ਹੁੰਦੀ ਹੈ।
ਬਿਲਕੁਲ ਜੀ,
ਵਿੱਚ ਦਿਖਾ ਦਿਓ, ਇਹਦੇ ਥੱਲੇ ਤੁਸੀਂ ਦੇਖੋ, ਇਹਨਾਂ ਨੇ ਆਪਣੇ ਵੱਲੋਂ ਵੀ ਚੀਜ਼ਾਂ ਇੰਸਟਾਲ ਕਰਾਈਆਂ ਹੋਈਆਂ, ਥੱਲੇ ਵੀ ਲਾਈਟ ਦਿੱਤੀ ਹੋਈ ਹੈ।
ਜੋ ਵੀ ਬਿਲਕੁਲ ਜੀ,
ਸਟੀਅਰਿੰਗ ਦੇਖ ਲਓ, ਸਾਰਿਆਂ ਦੇ ਸਟੀਅਰਿੰਗ ਸੌਫਟ ਨਜ਼ਰ ਆਉਣਗੇ ਔਰ ਨੀਟ ਐਂਡ ਕਲੀਨ, ਸਾਫ ਸੁਥਰੀਆਂ ਗੱਡੀਆਂ ਤੁਹਾਨੂੰ ਇੱਥੇ ਮਿਲਣਗੀਆਂ। ਗੱਡੀਆਂ 'ਚ ਵੀ ਪੂਰੀ ਐਨ ਸੈਨੀਟੇਸ਼ਨ ਹੈ ਅੰਦਰੋਂ ਵੀ। ਤੇ ਬਾਹਰ ਤੁਹਾਨੂੰ ਹਰ ਰੰਗ ਦੀ, ਹਰ ਕੰਪਨੀ ਦੀ ਗੱਡੀ ਦਿਖਾ ਦਿੱਤੀ, ਗੱਡੀਆਂ ਛੋਟੀਆਂ ਤੇ ਵੱਡੀਆਂ। ਦੇਖੋ ਚਾਬੀਆਂ ਪਈਆਂ ਨੇ ਇੱਥੇ, ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ, ਸਾਰਾ ਦਿਨ ਡੀਲਿੰਗ ਚੱਲਦੀ ਰਹਿੰਦੀ ਆ। ਨਿੱਕ ਬਾਈ, ਦੋ ਚਾਰ ਸਵਾਲ ਪੁੱਛਣੇ ਆ ਮੈਂ ਜੋ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ। ਹਾਂਜੀ ਸਰ, ਬਿਲਕੁਲ ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਹਿਡਨ ਚਾਰजेस ਤਾਂ ਨਹੀਂ ਆਪਾਂ ਰੱਖਦੇ?
ਨਹੀਂ ਸਰ, ਇੱਧਰ ਕੋਈ ਚਾਰਜਸ ਨਹੀਂ।
ਕੋਈ ਹਿਡਨ ਚਾਰजेस ਨਹੀਂ ਹੁੰਦਾ, ਜੋ ਕਹਾਂਗੇ ਮੂੰਹ ਤੇ ਕਹਾਂਗੇ, ਜੋ ਵੀਡੀਓ 'ਚ ਕਹੇ ਤਾਂ ਗੱਲ ਹੋਏਗੀ।
ਨਹੀਂ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਕੋਈ ਬਾਅਦ 'ਚ ਇਦਾਂ ਤਾਂ ਹੇਰਾ ਫੇਰੀ ਵਾਲੀ ਗੱਲ ਤਾਂ ਨਹੀਂ, ਕੋਈ ਕੋਈ ਡਰ ਡੁੱਕਰ ਵਾਲੀ ਗੱਲ?
ਕੋਈ ਹੇਰਾ ਫੇਰੀ ਨਹੀਂ, ਨਹੀਂ ਜੀ, ਨਹੀਂ
ਕਿਉਂਕਿ ਪਿੱਛੇ ਜਿਹੇ ਜਿਵੇਂ ਆਪਾਂ ਬਾਹਰ ਵੀ ਗੱਲ ਕੀਤੀ ਆ, ਤੁਹਾਡਾ ਨਾਮ ਲੈ ਕੇ ਕੋਈ ਨਾ ਕੋਈ ਬੰਦਾ ਇਦਾਂ ਗੱਲ ਕਰ ਲੈਂਦਾ, ਉਹਦੇ ਵਿੱਚ ਉਹਦੇ ਤੋਂ ਕਿਵੇਂ ਬਚਿਆ ਜਾ ਸਕਦਾ?
ਸਰ। ਇੱਕ ਦੋ ਫਰਾਡ ਹੋਏ ਆ, ਸਾਨੂੰ ਵੀ ਕੰਪਲੇਂਟਾਂ ਇੱਕ ਦੋ ਆਈਆਂ ਸੀ, ਜਿੱਦਾਂ ਸਾਡੇ ਪੇਜ ਤੋਂ ਨਾ ਚੱਕ ਲੈਂਦੇ ਆ ਸਕਰੀਨਸ਼ਾਟ ਲੈ ਕੇ, ਕੋਈ ਫੇਕ ਐਡ ਪਾ ਦੇਣੀ ਆ, ਨਾਂ ਲੈ ਲੈਣਾ ਆ।
ਹਾਂ ਹੂੰ
ਤਾਂ ਮੈਂ ਅਵੇਅਰ ਕਰ ਦੇਣਾ ਚਾਹਨਾ ਆ ਭਰਾਵਾਂ ਸਾਡਿਆਂ ਨੂੰ ਵੀ ਸਾਡੇ ਸਾਡੇ ਤਿੰਨ ਨੰਬਰ ਆ ਜੀ ਜੋ ਸਕਰੀਨ ਤੇ ਦਿੱਤੇ ਹੋਏ ਆ।
ਹੂੰ ਹੂੰ
ਇਹਨਾਂ ਨੰਬਰਾਂ ਤੋਂ ਇਲਾਵਾ ਕਿਸੇ ਨੰਬਰ ਦੇ ਕਿਸੇ ਨਾਲ ਵੀ ਕੋਈ ਐਡਵਾਂਸ ਦੀ ਗੱਲ ਹੁੰਦੀ ਹੈ ਜਾਂ ਕੋਈ ਸਾਈ ਬਿਆਨੇ ਦੀ ਗੱਲ, ਉਹਦੇ ਵਿੱਚ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਹੋਊਗੀ।
ਉਹ ਨੰਬਰ ਜਿਹੜੇ ਇਸ ਵੀਡੀਓ ਤੇ ਚੱਲ ਰਹੇ ਆ, ਉਹੀ ਤਿੰਨ ਨੰਬਰ ਨੇ।
ਹਾਂਜੀ,
ਮੈਂ ਗੱਲ ਇੱਕ ਵਾਰੀ ਫਿਰ ਤੋਂ ਕਲੀਅਰ ਕਰ ਦਿੰਦਾ, ਕਿਉਂਕਿ ਇਕੱਲੇ ਨਿੱਕਾ ਬਾਈ ਇਸ ਗੱਲ ਤੋਂ ਪੀੜਤ ਨਹੀਂ ਆ, ਜਿਨ੍ਹਾਂ ਦਾ ਕੰਮ ਚੱਲਦਾ ਉਹ ਸਾਰਿਆਂ ਨੂੰ ਇਸ ਇਸ ਤਰੀਕੇ ਜਿਹੜਾ ਟਰੈਪ 'ਚ ਆ, ਜਿਹੜੇ ਮਾੜੇ ਅਨਸਰ ਆ, ਸੋਸ਼ਲ ਐਂਟੀ ਸੋਸ਼ਲ ਐਲੀਮੈਂਟ ਆ, ਉਹ ਫਸਾ ਲੈਂਦੇ ਆ। ਹੁੰਦਾ ਕੀ ਆ ਕਿ ਇਹਨਾਂ ਦੇ ਇੰਸਟਾਗ੍ਰਾਮ ਆਈਡੀ ਤੋਂ ਫੋਟੋ ਚੱਕ ਲੈਣੀ ਆ, ਆਪਣੀ ਆਈਡੀ ਜਾਲੀ ਬਣਾ ਲੈਣੀ, ਉੱਤੇ ਆਪਣੇ ਨੰਬਰ ਲਾ ਦੇਣੇ।
ਬਿਲਕੁਲ ਬਿਲਕੁਲ ਜੀ,
ਜੇ ਇਹਨਾਂ ਨੇ ਰੇਟ ਛੇ ਲੱਖ ਲਿਖਿਆ ਤਾਂ ਉੱਥੇ ਰੇਟ ਚਾਰ ਲੱਖ ਲਿਖ ਦੇਣਾ, ਤਾਂ ਉਹ ਰੇਟ ਘਟਾ ਕੇ ਤੁਹਾਡੇ ਕੋਲ ਐਡਵਾਂਸ ਲੈ ਲੈਣਾ ਪੰਜ ਸੱਤ ਦਸ ਹਜ਼ਾਰ ਦਾ, ਜਿੰਨਾ ਫਰਾਡ ਉਹਨਾਂ ਕਰ ਲੈਂਦੇ ਆ, ਤੇ ਲੋਕੀ ਬਾਅਦ ਚ ਪਰੇਸ਼ਾਨ ਹੁੰਦੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਪਰ ਤੁਸੀਂ ਜਿਹੜੇ ਨੰਬਰ ਇਸ ਵੀਡੀਓ ਤੇ ਚੱਲ ਰਹੇ ਉੱਤੇ ਕਾਲ ਕਰਨੀ ਆ, ਔਰ ਹੋ ਸਕਿਆ ਤਾਂ ਨਵਾਂਸ਼ਹਿਰ ਗੜ੍ਹਸ਼ੰਕਰ ਰੋਡ ਤੇ ਆ ਜਾਣਾ, ਤਾਂ ਮੌਜਾਂ ਹੀ ਲੱਗ ਜਾਣੀਆਂ।
ਬਿਲਕੁਲ ਜੀ, ਬਿਲਕੁਲ ਜੀ।
ਅੱਛਾ, ਇੱਕ ਪਿਛਲੀ ਵਾਰ ਆਪਾਂ ਵੀਡੀਓ ਕੀਤੀ ਸੀਗੀ ਕਿ ਜਿਹੜਾ ਗੱਡੀ ਲਊਗਾ ਉਹਨੂੰ ਟੈਂਕੀ ਫੁੱਲ ਕਰਾ ਕੇ ਦੇਵਾਂਗੇ, ਹੁਣ ਫੇਰ ਦੁਬਾਰਾ ਤੇ ਲਾ ਦਈਏ ਕਿ ਨਹੀਂ?
ਹਾਂਜੀ ਹਾਂਜੀ। ਤੇ ਦੁਬਾਰਾ ਦੱਸ ਦਿੰਦੇ ਆ ਜੀ। ਚਲੋ ਜਿਹੜਾ ਭਰਾ ਦੀ ਵੀਡੀਓ ਦੇਖ ਕੇ ਆਊਗਾ ਉਹਨੂੰ ਆਪਾਂ ਟੈਂਕੀ ਫੁੱਲ ਐਤਕੀ ਵੀ ਕਰਾ ਦਾਂਗੇ ਤੇਲ ਦੀ ਜੀ, ਫੁੱਲ ਆਫ ਟੈਂਕ ਉਹਨੂੰ ਫੁੱਲ ਆਫ ਬਿਲਕੁਲ ਫੁੱਲ ਮਿਲੂਗਾ।
ਹਾਂ, ਲਓ ਜੀ, ਚਾਹੇ ਪੈਟਰੋਲ ਚਾਹੇ ਡੀਜ਼ਲ।
ਤੇ ਪਲੱਸ ਦੂਜੀ ਆਪਸ਼ਨ ਕੀ ਹੋਊਗੀ, ਕੋਈ ਵੀ ਕਾਰ ਦੇ ਵਿੱਚ ਡੀਲ ਹੋਊਗੀ ਜੀ, ਉਹਦੇ ਕੋਲ ਕੋਈ ਵੀ ਕਮਿਸ਼ਨ ਨਹੀਂ ਲਿਆ ਜਾਊਗਾ।
ਹੂੰ
ਜਿੱਦਾਂ ਸਾਡੇ ਡੀਲਰ ਭਰਾ ਕਹਿੰਦੇ ਆ ਇੱਕ ਪਰਸੈਂਟ ਦੋ ਪਰਸੈਂਟ ਈਚ ਕਾਰ ਦੇ ਵਿੱਚ ਲੈਂਦੇ, ਕੋਈ ਕਮਿਸ਼ਨ ਨਹੀਂ ਲਿਆ ਜਾਊਗਾ, ਟੈਂਕੀ ਫੁੱਲ ਤੇਲ ਦੀ ਮਿਲੂਗੀ ਜੀ।
ਹੂੰ ਅੱਛਾ ਜੀ। ਹੂੰ ਅੱਛਾ ਨਿੱਕੇ ਬਾਈ, ਇੱਕ ਆਪਾਂ ਗੱਲ ਹੋਰ ਕਲੀਅਰ ਕਰਦੇ, ਜੋ ਪ੍ਰਾਈਸ ਆ, ਜੇ ਆਪਾਂ ਨਵੇਂ ਸ਼ਹਿਰ ਦੇ ਕੰਪੈਰੀਜ਼ਨ ਕਰੀਏ, ਲੁਧਿਆਣੇ ਦੇ ਕੰਪੈਰੀਜ਼ਨ ਕਰੀਏ, ਜਾਂ ਘਰਾਂ 'ਚ ਜਿਹੜੀਆਂ ਗੱਡੀਆਂ ਖੜੀਆਂ ਹੁੰਦੀਆਂ ਉਹਦੇ ਹਿਸਾਬ ਨਾਲ ਚੱਲੀਏ, ਤਾਂ ਮੈਨੂੰ ਲੱਗਦਾ ਰੇਟ ਸਾਰਿਆਂ ਨਾਲੋਂ ਘੱਟ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ
ਆਪਣੇ ਲੋਕ ਇਹ ਵੇਲੇ ਗਲਤੀ ਕੀ ਕਰਦੇ, ਲੁਧਿਆਣੇ ਚਲੇ ਜਾਂਦੇ ਆ।
ਭਾਜੀ, ਪਤਾ ਮੈਂ ਤੁਹਾਨੂੰ ਦੱਸਦਾ ਦੋ ਚੀਜ਼ਾਂ। ਹੁੰਦਾ ਕੀ ਹੈ, ਕਈ ਲੋਕ ਨਾ ਸਾਡੇ ਸਸਤੀ ਕਾਰ ਨੂੰ ਪੈ ਜਾਂਦੇ ਆ।
ਹੂੰ
ਸਸਤੀ ਕਾਰ ਭਾਜੀ, ਜੇ ਲੋੜੋਂ ਸਸਤੀ ਕਾਰ ਮਿਲਦੀ ਉਹਦੇ ਵਿੱਚ ਵੀ ਕੋਈ ਨਾ ਕੋਈ ਕੱਜ ਆ, ਕਿਉਂਕਿ ਜਿਹਦੀ ਕਾਰ ਚੰਗੀ, ਹੁਣ ਜੇ ਮੰਨ ਲਓ ਤੁਸੀਂ ਵੀ ਕੋਈ ਕਾਰ ਬਾਏ ਕਰਦੇ ਆ, ਫੋਰ ਐਗਜ਼ਾਮਪਲ ਕਰੇਟਾ ਦੀ ਆਪਾਂ ਗੱਲ ਕਰ ਲੈਂਦੇ ਹਾਂ, ਦੋ ਸਾਲ ਪੁਰਾਣੀ ਕਰੇਟਾ ਹੁਣ ਵੀਹ ਲੱਖ ਦੀ ਆ ਜੀ, ਜੇ ਤੇਰਾਂ ਲੱਖ ਦੀ ਦਿੰਦੇ ਆ ਉਹ ਜੈਨੂਅਨ ਘਾਟਾ ਸੱਤ ਅੱਠ ਲੱਖ।
ਹੂੰ
ਜੇ ਹੁਣ ਅਸੀਂ ਦਸ ਲੱਖ ਦੀ ਕਹਾਂਗੇ ਇੰਨਾ ਕੋਈ ਪਾਗਲ ਨਹੀਂ ਹੈਗਾ।
ਹੂੰ
ਉਹ ਫੇਕ ਆ, ਜ਼ਿਆਦਾ ਕਾਰਾਂ ਟੱਚ ਹੁੰਦੀਆਂ ਜਾਂ ਲੱਗੀਆਂ ਕਾਰਾਂ ਹੁੰਦੀਆਂ ਜਾਂ ਕੋਈ ਓਨਰ ਚੌਥੇ ਪੰਜਵੇਂ ਹੁੰਦੀ ਆ, ਉਹ ਪ੍ਰੈਜ਼ੈਂਟ ਟਾਈਮ ਤੁਸੀਂ ਲੈ ਲਓਗੇ, ਬਟ ਤੁਸੀਂ ਜਦੋਂ ਸੇਲ ਕਦੇ ਨਾ ਕਦੇ ਕਰਨੀ ਆ, ਉਹ ਤੁਹਾਨੂੰ ਦਿੱਕਤਾਂ ਫਿਰ ਆਉਂਦੀਆਂ ਹੀ ਆਉਂਦੀਆਂ ਆ।
ਫਿਰ ਉਹਦੇ ਵਿੱਚ ਕੋਈ ਕੱਚ ਹੋਵੇਗਾ। ਹੂੰ ਚਲੋ ਫਿਰ ਵਾਰੰਟੀ ਗਰੰਟੀ ਦੀ ਗੱਲ ਕਰੀਏ ਤਾਂ?
ਵਾਰੰਟੀ ਗਰੰਟੀ ਸਰ ਅਸੀਂ ਫਿਰ ਵੀ ਆਪਣੇ ਵੱਲੋਂ ਕਸਟਮਰ ਨੂੰ ਦਵਾਂਗੇ, ਅਗਲਾ ਚੈੱਕ ਕਰਾ ਲੈ, ਤਸੱਲੀ ਆ ਪੂਰੀ, ਨਾ ਅਸੀਂ ਮੇਜਰ ਕੋਈ ਨਾ ਗੋਡਾ ਨਾ ਕੋਈ ਪਿੱਲਰ ਨਾ ਕੋਈ ਲੱਗੀ ਵੱਜੀ ਕੋਈ ਕਾਰ ਲੈਂਦੇ ਨਹੀਂ।
ਹੂੰ
ਟੱਚਿੰਗ ਜ਼ਰੂਰ ਆ, ਓਲਡ ਕਾਰਾਂ ਇੱਕ ਦੋ ਪੀਸਾਂ ਨੂੰ ਮਿਲਦੀ ਮਿਲਦੀ ਆ ਬਾਕੀ।
ਨਹੀਂ, ਸਾਨੂੰ ਨਿੱਕੇ ਦੀ ਗਰੰਟੀ ਚਾਹੀਦੀ ਆ, ਨਾਮ ਨਿੱਕਾ, ਗਰੰਟੀ ਵੱਡੀ ਚਾਹੀਦੀ ਆ।
ਬਿਲਕੁਲ ਭਾਜੀ। ਬਾਕੀ ਇੱਕ ਚੀਜ਼ ਦੀ ਹੋਰ ਗਾਰੰਟੀ ਆ, ਜੇ ਕੋਈ ਬ੍ਰਦਰ ਸਾਡਾ ਇੱਥੇ ਮੰਨ ਲਓ ਡੀਲ ਸਾਡੇ ਨਾਲ ਕਰ ਲੈਂਦਾ ਆ, ਉਹ ਸਾਈ ਸਾਨੂੰ ਦੇ ਦਿੰਦਾ, ਉਹ ਜੱਕਦਾ ਰਹਿੰਦਾ ਵੀ ਮੇਰਾ ਪਤਾ ਨਹੀਂ ਲੋਨ ਹੋ ਪਾਊਗਾ ਕਿ ਨਹੀਂ ਹੋ ਪਾਊਗਾ, ਵੀ ਮੈਂ ਭਾਜੀ ਨੂੰ ਐਡਵਾਂਸ ਦੇ ਦਿੱਤਾ ਮੇਰੇ ਪੈਸੇ ਨਾ ਮਰ ਜਾਣ।
ਹੂੰ ਹੂੰ
ਕੋਈ ਇਦਾਂ ਦੀ ਕੋਈ ਕੰਡੀਸ਼ਨ ਨਹੀਂ ਵੀ ਲੋਨ ਨਹੀਂ ਹੋਊਗਾ, ਨੱਬੇ ਪਰਸੈਂਟ ਲੋਨ ਹੋਊਗਾ ਹੋਊਗਾ। ਜੇ ਕੋਈ ਇੱਕ ਦੋ ਪਰਸੈਂਟ ਦਿੱਕਤ ਆਂਦੀ ਵੀ ਆ ਤਾਂ ਉਹਦੀ ਸਾਈ ਰਿਫੰਡ ਹੋ ਜਾਊਗੀ।
ਹੂੰ
ਐਦਾਂ ਨਹੀਂ ਸਾਈ ਦੇਣ ਲੱਗੇ ਤੁਹਾਨੂੰ ਸੋਚਣਾ ਪਊਗਾ ਵੀ ਅਸੀਂ ਸਾਈ ਦੇਤੀ ਜਾਂ ਮਰ ਗਿਆ, ਕੋਈ ਪੈਸਾ ਨਹੀਂ ਤੁਹਾਡਾ ਮਰੂਗਾ ਜੀ।
ਹੂੰ ਦੇਖੋ, ਸਵਾਦ ਵਾਲੀਆਂ ਗੱਲਾਂ ਕਰਦਾ ਨਿੱਕਾ ਬਾਈ, ਤਾਂ ਹੀ ਮੁੜ ਮੁੜ ਕੇ ਆਉਂਦੇ ਆ। ਮੈਂ ਤੁਹਾਨੂੰ ਬਾਹਰ ਵੀ ਦੱਸ ਦਿੱਤਾ ਕਿ ਗੱਡੀ ਤੇ ਕੋਈ ਰੁਪਿਆ ਨਹੀਂ ਲੱਗਣਾ, ਚਾਹ ਪਾਣੀ ਐਨ ਵਧੀਆ ਹੋਵੇਗਾ, ਜਿਹੜੀ ਗੱਲ ਹੋਊਗੀ ਫਰੰਟ ਤੇ ਹੋਵੇਗੀ, ਠੋਸ ਹੋਵੇਗੀ, ਔਰ ਨਾਲ ਦੇ ਉਹਨਾਂ ਨੇ ਕਿਹਾ ਕਿ ਸਾਈ ਵੀ ਵਾਪਸ ਕਰ ਦਿਆਂਗੇ।
ਬਿਲਕੁਲ ਬਿਲਕੁਲ ਜੀ। ਬਾਕੀ ਬਿਲਕੁਲ ਜੀ, ਬਾਕੀ ਬਿਲਕੁਲ ਜੀ।
ਇਹ ਗੱਲ ਖਾਨਦਾਨੀ ਬੰਦੇ ਕਰਦੇ ਆ, ਆਮ ਬੰਦਾ ਸਾਈ ਮੋੜਨ ਵਾਲੀ ਗੱਲ ਨਹੀਂ ਕਰਦਾ।
ਇੱਕ ਚੀਜ਼ ਹੋਰ ਆ, ਬਾਕੀ ਸੌਰੀ ਆ, ਕਈ ਭਰਾਵਾਂ ਦਾ ਗੁੱਸਾ ਰਹਿੰਦਾ ਵੀ ਫੋਨ ਨਹੀਂ ਚੱਕ ਹੁੰਦਾ, ਜਾਂ ਕਾਲ ਦਾ ਰਿਸਪੌਂਸ ਨਹੀਂ ਦੇ ਹੁੰਦਾ।
ਮੇਰਾ ਵੀ ਰਹਿੰਦਾ ਆ।
ਕੀ ਆ ਬ੍ਰਦਰ, ਬਾਜੀ ਵੇਲੇ ਡੀਲ ਚੱਲਦੀ ਹੁੰਦੀ ਆ, ਜਦੋਂ ਕੋਈ ਕਾਰ ਲੈਂਦਾ ਆ, ਜੇ ਉਸ ਵੇਲੇ ਅਸੀਂ ਚੱਕ ਲਈ, ਅਗਲਾ ਖਿੱਚ ਜਾਂਦਾ ਆ।
ਮੈਂ ਇੱਕ ਸੱਚੀ ਗੱਲ ਦੱਸ ਦਵਾਂ, ਮਹੀਨੇ 'ਚ ਤੀਹ ਕਾਲਾਂ ਤਾਂ ਮੈਨੂੰ ਆਉਂਦੀਆਂ, ਯਾਰ ਫੋਨ ਨਹੀਂ ਚੱਕਦਾ ਤੁਹਾਡਾ ਬੰਦਾ, Audi ਲੈਣੀ ਆ।
ਹਾਂਜੀ ਭਾਜੀ, ਮੈਂ ਉਹੀ ਕਹਿੰਦਾ, ਤੁਸੀਂ ਨਾ ਇੱਕ ਚੀਜ਼ ਜ਼ਰੂਰ ਆ ਭਾਜੀ, ਇੱਕ ਨਾ ਨੰਬਰ ਸਾਡੇ ਤੇ ਨਾ WhatsApp ਚੌਵੀ ਘੰਟੇ ਚੱਲਦਾ ਰਹਿੰਦਾ ਆ, ਸੱਤਰ ਅੱਠ ਸਤੱਤਰ ਅਠਤਾਲੀ ਦੋ ਛਿਆਹਠ ਵਾਲੇ ਤੇ।
ਹੂੰ ਹੂੰ ਹੂੰ
ਉਹ ਤੇ ਤੁਸੀਂ ਕੁਝ ਵੀ ਲਿਖ ਕੇ ਮੈਸੇਜ ਪਾ ਦਿਓ, ਉਹਨੇ ਰਿਪਲਾਈ ਕਾਲ ਦਾ ਵੀ ਜ਼ਰੂਰ ਹੋਊਗਾ ਹੋਊਗਾ ਭਾਵੇਂ ਦੋ ਘੰਟੇ ਤੱਕ ਹੋਵੇ, ਚਾਰ ਘੰਟੇ ਤੱਕ, ਉਹਨੂੰ ਮੈਸੇਜ ਮਿਲੂਗਾ ਮਿਲੂਗਾ ਉੱਥੇ।
ਚਲੋ ਪਹਿਲਾਂ ਆਪਣੇ ਕੋਲ ਫਰੰਟ ਆਫਿਸ ਸੀ, ਪਿੱਛੇ ਵੀ ਬਣਾਇਆ ਆਫਿਸ, ਉਹ ਕਿਹੜਾ ਜੀ?
ਹਾਂਜੀ ਸਰ। ਸਰ ਇੱਕ ਦੋ ਸੈਕਿੰਡ ਆਫਿਸ ਦੇ ਪਿੱਛੇ, ਉਹ ਐਦਾਂ ਹੈ, ਕੋਈ ਵੀ ਜਦੋਂ ਸਾਡਾ ਨਾਲ ਡੀਲ ਕਰ ਲੈਂਦਾ, ਕੋਈ ਲੋਨ ਦੀ ਫਾਰਮੈਲਿਟੀ ਹੁੰਦੀ ਆ, ਅਗਲਾ ਸਾਈਡ ਤੇ ਬਹਿ ਕੇ ਆਪਣੀ ਕਰ ਲੈਂਦਾ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵਨ ਡੇ ਕਾਰ ਡਿਲੀਵਰ ਕਰ ਦਿੰਦੇ ਆ। ਉਹ ਇਦਾਂ ਬਾਜੀ ਵੇਲੇ ਕੋਈ ਹੋਰ ਆ ਜਾਂਦਾ, ਦਿੱਕਤਾਂ ਪਈਆਂ ਰਹਿੰਦੀਆਂ, ਫਸ ਫਸਈਆ ਹੋਇਆ ਰਹਿੰਦਾ।
ਤੁਸੀਂ ਇੰਸ਼ੋਰੈਂਸ ਦੀ ਵੀ ਗੱਲ ਕੀਤੀ ਸੀ, ਉਹ ਵੀ ਕਰਵਾ ਦਿੰਦੇ ਹੋ ਤੁਸੀਂ?
ਸਰ ਇੰਸ਼ੋਰੈਂਸ ਵੀ ਹੋ ਜਾਊਗੀ ਜੀ, ਜੇ ਕਿਸੇ ਦੀ ਖਤਮ ਹੈ, ਫੁੱਲ ਵੀ ਹੋ ਜਾਊਗੀ, ਥਰਡ ਵੀ ਹੋ ਜਾਊਗੀ, ਲੋਨ ਵੀ ਹੋ ਜਾਊਗਾ। ਬਾਕੀ ਜੇ ਕੋਈ ਨਿਊ ਚ ਜਾਣਾ ਚਾਹੁੰਦਾ ਮੇਰਾ ਭਰਾ, ਜੇ ਕੋਈ ਨਿਊ ਚ ਜਾਣਾ ਚਾਹੁੰਦਾ, ਉਹ ਸਾਨੂੰ ਨਿਊ ਦੀ ਕੋਟੇਸ਼ਨ ਦੇ ਦੇਵੇ ਵੀ ਭਾਜੀ ਇੰਨੇ ਦੀ ਮੈਨੂੰ ਨਵੀਂ ਕਾਰ ਦਿੰਦੇ ਆ।
ਹੂੰ
ਚੈਲੰਜ ਆ ਜੀ, ਉਹਨੂੰ ਵੀ ਪੰਜ ਦਸ ਹਜ਼ਾਰ ਦਾ ਫਰਕ ਬਜਾ ਕੇ ਦੇਵਾਂਗੇ।
ਔਰ ਉਹਦੇ ਤੋਂ ਵੀ ਮੁੜ ਕੇ ਇੱਕ ਪਰਸੈਂਟ ਜਾਂ ਦੋ ਪਰਸੈਂਟ ਕੁਝ ਨਹੀਂ ਮੰਗੂਗੇ?
ਕੁਛ ਨਹੀਂ ਹੈਗਾ ਜੀ, ਸਾਡਾ ਕੋਈ ਕਮਿਸ਼ਨ ਨਹੀਂ ਹੈਗਾ ਵੀ ਉਹਦੇ 'ਚ ਵੀ ਅਗਲੇ ਨੂੰ ਅਸੀਂ ਥੋੜਾ ਬਹੁਤਾ ਕਰਾ ਦਾਂਗੇ।
ਹੂੰ ਹੂੰ ਠੀਕ ਹੈ। ਪਿਛਲੀ ਵਾਰ ਆਪਾਂ ਆਰਸੀਆਂ ਦਿਖਾਈਆਂ ਸੀਗੀਆਂ, ਤਾਸ਼ ਦੇ ਪੱਤਿਆਂ ਨਾਲੋਂ ਵੀ ਜ਼ਿਆਦਾ ਆਰਸੀਆਂ ਸੀਗੀਆਂ ਹੈਗੀਆਂ।
ਹੈਗੀਆਂ ਜੀ, ਹੈਗੀਆਂ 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 ਜੀ।
ਤਾਸ਼ ਦੇ ਮਤਲਬ ਦੋ ਤਾਸ਼ਾਂ ਲੈ ਲਓ ਤੁਸੀਂ ਬਵੰਜਾ ਬਵੰਜਾ ਵਾਲੀਆਂ, ਉਹ ਤੋਂ ਜ਼ਿਆਦਾ ਨਿਕਲ ਆਉਣੀਆਂ।
ਟ੍ਰਾਂਸਫਰ ਟ੍ਰਾਂਸਫਰ ਟ੍ਰਾਂਸਫਰ
ਹਾਲੇ ਦੇਖੋ, ਲਓ ਜੀ, ਹਲ ਹਲ ਆ ਇੰਨੀਆਂ ਗੱਡੀਆਂ ਇੱਥੇ ਹੈਗੀਆਂ। ਤਾਂ ਨਿੱਕਾ ਬਾਈ ਆਪ ਹੀ ਸੇਲ ਐਂਡ ਪਰਚੇਜ਼ਰ ਹੈ, ਡੀਲਰ ਵਾਲੀ ਕੋਈ ਗੱਲ ਨਹੀਂ ਆ। ਔਰ ਮੁੜ ਕੇ ਮੁੜ ਮੁੜ ਕੇ ਅਸੀਂ ਇੱਥੇ ਲੈ ਦੱਸ ਮੁੱਕਦੀਆਂ ਹੀ ਨਹੀਂ ਪਈਆਂ, ਮੈਂ ਕਿੱਥੇ ਛੇੜ ਲਿਆ ਇਹਨੂੰ।
ਮੈਂ ਕਿੱਥੇ ਕਿੱਥੇ ਲੈ ਵਾਧੂ ਹੋਈਆਂ ਜੀ।
ਆਹ ਲਓ ਦੇਖੋ, ਇੰਨੀਆਂ ਇੰਨੀਆਂ ਕਿ ਥੱਲੇ ਹੋਰ ਨਿਕਲੇ ਵਾਲੀ ਆ
ਇਹ ਸਰ ਸਾਡੀ ਇਹ ਸਾਡੇ ਦੋ ਤਿੰਨ ਮਹੀਨੇ ਦੇ ਟ੍ਰਾਂਸਫਰ ਆ ਜੀ, ਕਿਉਂਕਿ ਕੋਈ ਵੀ ਤੁਹਾਨੂੰ ਜਿੱਦਾਂ ਕੋਈ ਗੁੰਮਰਾਹ ਕਰ ਦਿੰਦਾ ਵੀ ਜੈਨੂਨ ਪੇਪਰ, ਜੈਨੂਨ ਪੇਪਰ ਕਿਸੇ ਵੀ ਟ੍ਰਾਂਸਫਰ ਨੂੰ ਨਹੀਂ ਲੱਗਦਾ ਜੀ, ਕਾਪੀ ਲੱਗਦੀ ਹੈ ਆਰਸੀ ਦੀ।
ਜੀ। ਹੂੰ ਹੂੰ
ਜੇ ਪੇਪਰ ਵਰਕ ਤੁਹਾਡਾ ਪੂਰਾ ਹੈ, ਆਨਲਾਈਨ ਪੰਜਾਬ ਟੂ ਪੰਜਾਬ ਕੋਈ ਐਨਓਸੀ ਨਹੀਂ ਜੀ ਲੱਗਦੀ, ਪੰਜਾਬ ਨੰਬਰ ਦੀ ਕੋਈ ਐਨਓਸੀ ਨਹੀਂ ਲੱਗਦੀ, ਅਦਰ ਸਟੇਟ ਤੋਂ ਐਨਓਸੀ ਲੱਗਦੀ ਹੈ।
ਐਨਓਸੀ ਪੰਜਾਬ ਪੰਜਾਬ ਚਾਹੀਦੀ ਕਿ ਨਹੀਂ ਚਾਹੀਦੀ? ਠੀਕ ਹੈ ਜੀ,
ਉਹ ਕਈ ਸਾਡੇ ਭਰਾਵਾਂ ਨੂੰ ਕੰਫਿਊਜ਼ਨ ਰਹਿੰਦੀ ਵੀ ਐਨਓਸੀ।
ਠੀਕ ਹੈ ਜੀ,
ਬਾਕੀ ਬੈਂਕ ਲੋਨ ਦੀ ਐਨਓਸੀ ਜ਼ਰੂਰ ਲੱਗਦੀ, ਜੇ ਕਿਸੇ ਕਾਰ ਤੇ ਕੋਈ ਫਾਈਨੈਂਸ ਆ ਜਾਂ ਲੋਨ ਆ, ਉਹ ਐਨਓਸੀ ਅਲੱਗ ਹੁੰਦੀ ਹੈ ਜੀ, ਬੈਂਕ ਦੀ ਹੋਊਗੀ, ਸਟੇਟ ਦੀ ਕੋਈ ਨਹੀਂ ਲੱਗਦੀ ਹੁਣ।
ਠੀਕ ਹੈ ਜੀ। ਚਲੋ ਆਪਾਂ ਇਜਾਜ਼ਤ ਲੈ ਲੈਂਦੇ ਹਾਂ, ਇੱਕ ਵਾਰ ਐਡਰੈਸ ਤੁਸੀਂ ਆਪਣੇ ਮੂੰਹੋਂ ਕਨਫਰਮ ਕਰ ਦਿਓ।
ਸਰ ਗੜਸ਼ੰਕਰ ਰੋਡ, ਮਹਿੰਦੀਪੁਰ, ਸਟਾਰ ਮੋਟਰ ਜੀ, car bazaar ਬਾਈਪਾਸ ਦੇ ਕੋਲ ਆ ਸਟਾਰ ਮੋਟਰ।
ਹੂੰ ਹੂੰ
ਬਾਕੀ ਲੋਕੇਸ਼ਨ ਸਾਡੀ ਪਈ ਹੋਈ ਗੂਗਲ ਤੇ, ਕੋਈ ਵੀ ਸਾਡਾ ਭਰਾ ਸਾਨੂੰ ਗੂਗਲ ਤੇ ਸਰਚ ਕਰ ਸਕਦਾ ਹੈ, ਇੰਸਟਾ ਤੇ ਵੀ ਲੋਕੇਸ਼ਨ ਪਈ ਹੋਈ ਹੈ, ਉਹ ਵੀ ਸਰਚ ਕਰ ਸਕਦਾ ਹੈ, ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ ਜੀ।
ਅਬ ਮੈਨੂੰ ਲੱਗਦਾ ਸਟਾਰ ਮੋਟਰ ਰਹਿਣ ਦੋ, ਸੈਵਨ star motors ਕਰ ਰਹੇ।
Thank you ਜੀ, ਉਹ ਵੀ ਭਰਾ ਹੋਵੇ ਕਰਮਾਂ ਦੇ ਨਾਲ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਬਹੁਤ ਜਲਦੀ ਉਮੀਦ ਹੈ ਕਿ ਲਗਜ਼ਰੀ ਗੱਡੀਆਂ ਦਾ ਸੈਗਮੈਂਟ ਵੀ ਟੋਟਲ ਸ਼ੁਰੂ ਕਰ ਦਿਆਂਗੇ।
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਜੀ,
ਠੀਕ ਹੈ ਜੀ, ਨਿੱਕੇ ਬਾਈ ਨੂੰ ਮਿਲ ਲਿਆ ਜੀ, ਤੁਹਾਨੂੰ ਇਹਨਾਂ ਨੇ ਆਫਰ ਦੇ ਦਿੱਤੀ ਹੈ ਜੀ ਕਿ ਕੋਈ ਕਮਿਸ਼ਨ ਨਹੀਂ ਲੈਣਾ, ਨਾ ਇੱਕ ਪਰਸੈਂਟ ਨਾ ਦੋ ਪਰਸੈਂਟ।
ਬਿਲਕੁਲ ਜੀ,
ਜਿੰਨਾ ਰੇਟ ਵੀਡੀਓ 'ਚ ਦੱਸਿਆ ਉਹਦੇ ਨਾਲੋਂ ਘਟੇਗਾ, ਵਧੇਗਾ ਨਹੀਂ। ਤੇ ਨਾਲ ਦੀ ਨਾਲ ਨਿੱਕੇ ਦੀ ਜਿਹੜੀ ਗਾਰੰਟੀ ਹੈ, ਕੰਪਨੀਆਂ ਮੁੱਕਰ ਸਕਦੀਆਂ, ਕੰਪਨੀਆਂ ਦੇ ਛੱਡ ਕੇ ਭੱਜ ਸਕਦੀਆਂ, ਨਿੱਕੇ ਦੀ ਗਾਰੰਟੀ ਨਹੀਂ ਜਿਹੜੀ ਟੁੱਟੂਗੀ, ਨਿੱਕੇ ਬਾਈ ਦੀ ਗਾਰੰਟੀ।
ਬਿਲਕੁਲ ਜੀ, ਬਿਲਕੁਲ ਜੀ। ਬਾਕੀ ਸਰ ਇੱਕ ਹੋਰ ਆ ਜੀ, ਜਿਹੜੀਆਂ ਸਾਡੇ ਕੋਲ ਓਲਡ ਕਾਰਾਂ ਆ, ਸਾਡੇ ਕੋਲ ਜਿਹੜੇ ਉੱਪਰਲੇ ਓਲਡ ਕਾਰਾਂ ਹੰਡਈ ਦੀਆਂ ਹੁੰਦੀਆਂ, ਖਾਸ ਕਰਕੇ ਹੰਡਈ ਬ੍ਰਾਂਡ ਦੇ ਵਿੱਚ ਕੋਈ ਵੀ ਅਪ ਮਾਡਲ ਕਾਰ ਹੋਊਗੀ ਅਠਾਰਾਂ, ਉੱਨੀ, ਵੀਹ, ਇੱਕੀ, ਅਠਾਰਾਂ ਤੋਂ ਉੱਪਰ, ਉਹ ਅਸੀਂ ਸਰਟੀਫਿਕੇਟ ਕਰਕੇ ਦਿੰਨੇ ਕਾਰਾਂ।
ਹੂੰ ਹੂੰ
ਉਹਨਾਂ ਨੂੰ ਹੁੰਡਈ ਤੋਂ ਦੋ ਸਰਵਿਸਾਂ ਮਿਲੂਗੀਆਂ ਕਾਰ ਦੀਆਂ ਫ੍ਰੀ ਆਫ ਕਾਸਟ, ਪਲੱਸ ਕੁਝ ਕਿਲੋਮੀਟਰ ਦੀ ਗਾਰੰਟੀ ਦੇਵਾਂਗੇ ਜੀ।
ਅੱਛਾ,
ਉਹ ਸਰਟੀਫਿਕੇਟ ਕਾਰਾਂ ਮਿਲੂਗੀਆਂ, ਵਿਦ ਵਾਰੰਟੀ ਮਿਲੂਗੀ ਜੀ।
ਲਓ ਜੀ,
ਹਾਂ,
ਲਓ ਜੀ, ਹੌਲੀ ਹੌਲੀ ਨਿੱਕੇ ਬਾਈ ਨੇ ਸ਼ੋਰੂਮ ਉਹਨੂੰ ਵੀ ਫੇਲ ਕਰ ਦੇਣਾ, ਸਾਰੇ EMPLOYEE ਇੱਧਰ ਹੀ ਆ ਜਾਣੇ ਆ।
ਇਹ ਕਲੀਅਰ ਹੈ ਜੀ, ਬਿਲਕੁਲ ਇਹ ਕਲੀਅਰ ਹੈ ਸਰ।
ਚਲੋ ਠੀਕ ਹੈ ਜੀ।
ਠੀਕ ਹੈ,
ਅੱਛਾ, ਨੰਬਰ ਪੇਡ ਨੰਬਰ ਨੇ, ਫੈਂਸੀ ਨੰਬਰ ਨੇ, ਵੀਆਈਪੀ ਨੰਬਰ ਨੇ, ਨੰਬਰ ਬਹੁਤ ਅੱਛਾ ਹੈ, ਗੱਡੀ ਦੀ ਕੁਆਲਿਟੀ ਅੱਛੀ ਆ, ਰੰਗ ਬਹੁਤ ਅੱਛਾ, ਇੱਕ ਰੁਪਿਆ ਉੱਤੇ ਨਹੀਂ ਲੱਗਣਾ। ਔਰ ਸਭ ਤੋਂ ਵੱਡੀ ਗੱਲ, ਆਪਾਂ ਕੇਵਲ ਛੋਟੀਆਂ ਗੱਲਾਂ 'ਚ ਪਾਈ ਨੇ ਆ, ਟੈਂਕੀ ਫੁੱਲ ਮਿਲੇਗੀ। ਤਾਂ ਤੁਸੀਂ ਨਿੱਕੇ ਬਾਈ ਦੇ ਆ ਜਾਣਾ, ਨਵਾਂਸ਼ਹਿਰ ਗੜ੍ਹਸ਼ੰਕਰ ਰੋਡ ਫਲਾਈਓਵਰ ਦੇ ਬਿਲਕੁਲ ਨਜ਼ਦੀਕ ਹੈ।
thank you ਜੀ।
ਤੁਸੀਂ ਕਿਸ ਨੂੰ ਪੁੱਛ ਲਿਓ ਨਿੱਕਾ ਕਿੱਥੇ ਆ,
ਇਹ ਟੈਂਕੀ ਫੁੱਲ ਮੈਂ ਦੁਬਾਰਾ ਕਨਫਰਮ ਕਰ ਦਵਾਂ ਭਰਾਵਾਂ ਨੂੰ, ਜੇ ਕੋਈ ਬ੍ਰਦਰ ਦਾ ਨਾਂ ਸਾਡੇ ਦਾ ਲਊਗਾ, ਜ਼ਿਕਰ ਕਰੂਗਾ ਤਾਂ ਮਿਲੂਗੀ।
ਮਤਲਬ ਤੁਸੀਂ ਨਵਾਂਸ਼ਹਿਰ ਗੜ੍ਹਸ਼ੰਕਰ ਰੋਡ ਤੇ ਆ ਕੇ ਪੁੱਛ ਲਓ ਨਿੱਕਾ ਕਿੱਥੇ ਆ, ਲੋਕੀ ਛੱਡ ਕੇ ਜਾਊਗੇ, ਕਿਹੜਾ ਚੱਲੀਏ ਚਾਹ ਪਾਣੀ ਪੀ ਕੇ ਆਉਂਦੇ ਆ।
ਬਿਲਕੁਲ ਜੀ,
ਠੀਕ ਹੈ ਬਾਈ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
thank you sir. Okay okay sir.
ਤੁਸੀਂ ਬਣੇ ਰਹਿਣਾ pb32 nawanshahr ਨਾਲ, ਜਲਦੀ ਫਿਰ ਦੁਬਾਰਾ ਮਿਲਦੇ ਆ ਨਿੱਕੇ ਦੀ ਦੁਕਾਨ ਤੇ, ਨਿੱਕੇ ਦੇ ਸ਼ੋਰੂਮ ਤੇ। ਬਹੁਤ ਬਹੁਤ ਸ਼ੁਕਰੀਆ।